80% ਲੋਕ ਇਹ ਗੱਲ ਕਹਿਣਗੇ ਕਿ ਸਾਡੇ ਘਰ ਦੇ ਵਿੱਚ ਕੁਝ ਕੀਤਾ ਕਰਾਇਆ ਨੈਗੇਟਿਵ ਐਨਰਜੀ ਆ, ਜਿਸ ਨਾਲ ਸਾਡੇ ਘਰ ਦੇ ਵਿੱਚ ਕਲੇਸ਼ ਰਹਿੰਦਾ, ਸਾਡੇ ਘਰ ਦੇ ਵਿੱਚ ਕਲੇਸ਼ ਬਹੁਤ ਜ਼ਿਆਦਾ ਰਹਿੰਦਾ, ਸਾਡੇ ਘਰ ਦੇ ਵਿੱਚ ਐਂ ਲੱਗਦਾ ਕਿ ਝਾਂਜਰਾਂ ਖੜਕਦੇ ਨੇ, ਝਾੜੂ ਬੋਲਦੇ ਨੇ, ਛੱਤ ਤੇ ਕੋਈ ਘੁੰਮਦਾ ਦਿਖਦਾ, ਇੱਦਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਨਿਕਲਦੀਆਂ ਨੇ। ਤੁਸੀਂ ਦੱਸੋ ਕਿ ਘਰ ਦੇ ਵਿੱਚ ਨੈਗੇਟਿਵ ਐਨਰਜੀ ਕਿਵੇਂ ਭੇਜੀ ਜਾ ਸਕਦੀ ਹੈ ਜੇ ਇੱਦਾਂ ਦੀ ਹੁੰਦੀ ਆ ਤਾਂ?
ਦੇਖੋ, ਪਹਿਲੀ ਗੱਲ ਮੈਂ ਇਹ ਨਕਾਰੂੰਗੀ ਨਹੀਂ ਕਿ ਨਹੀਂ ਹੁੰਦੀ, ਨੈਗੇਟਿਵਿਟੀ ਹੁੰਦੀ ਹੈ, ਪਰ ਨੈਗੇਟਿਵਿਟੀ ਬਹੁਤ ਤਰੀਕੇ ਦੀ ਹੁੰਦੀ।
ਅਸੀਂ ਪ੍ਰਮੋਟ ਨਹੀਂ ਕਰ ਰਹੇ Astrology ਨੂੰ, ਅਸੀਂ ਇਹ ਵੀ ਨਹੀਂ ਕਹਿ ਰਹੇ ਕਿ ਇਹ ਬਿਲਕੁਲ ਹੀ ਗਲਤ ਆ, ਅਸੀਂ ਇਹ ਵੀ ਨਹੀਂ ਕਹਿ ਰਹੇ ਬਿਲਕੁਲ ਇਹ ਸਹੀ ਆ, ਪਰ ਜੋ ਲੋਕ ਇਸ ਚੀਜ਼ ਦੇ ਉੱਤੇ ਯਕੀਨ ਕਰਦੇ ਨੇ ਇਹ ਵੀਡੀਓ ਉਹਨਾਂ ਲਈ ਹੈ, ਕਿਉਂਕਿ ਅੱਜ ਜਿਸ ਸ਼ਖਸ ਨਾਲ ਗੱਲਬਾਤ ਮੈਂ ਕਰਨ ਜਾ ਰਿਹਾ ਹਾਂ ਉਹਨਾਂ ਨੇ Astrology ਦੇ ਵਿੱਚ PhD ਕੀਤੀ ਹੋਈ ਹੈ।
ਇੱਕ ਹੁੰਦੀ ਹੈ ਨਜ਼ਰ, ਆਪਣਾ ਦੇਖਿਆ ਨਹੀਂ ਜਾਂਦਾ।
ਨਜ਼ਰ ਤਾਂ ਤੁਸੀਂ, ਮੈਂ ਤੁਹਾਨੂੰ ਦੱਸ ਦਿੰਦਾ, ਨਜ਼ਰ ਦੀ ਤਾਂ ਗੱਲ ਇੱਦਾਂ ਆ ਜਾਂਦੀ ਆ, ਮੈਂ ਨਾ ਬਹੁਤ ਚੀਜ਼ਾਂ ਵੇਖੀਆਂ ਨੇ ਕਿ ਉਹ ਧਰਤੀ ਦੇ ਉੱਤੇ ਭੂਤ ਬਣਾ ਲਿਆ, ਫਿਰ ਜੁੱਤੀ ਨੂੰ ਘੁਮਾ ਲਿਆ, ਫਿਰ ਉਹ ਟੇਢੀ ਹੋ ਗਈ, ਪੁੱਠੀ ਹੋ ਗਈ, ਫਿਰ ਭੂਤ ਘੁੱਟ ਲਿਆ, ਫਿਰ ਉਹਨੂੰ ਕੁੱਟ-ਕੁੱਟ ਕੇ ਕਮਲਾ ਕਰਤਾ, ਫਿਰ ਜੁੱਤੀ ਜੇ ਸਿੱਧੀ ਹੋ ਗਈ ਤਾਂ ਹੁਣ ਨਜ਼ਰ ਠੀਕ ਹੈ, ਨਹੀਂ ਤਾਂ ਛਵਾ ਛਵਾ ਮਿਰਚਾਂ ਉੱਥੇ ਕਿਲੋ ਕਿਲੋ ਫਰ ਭਰ ਕੇ ਮੁੱਠੀਆਂ ਉੱਥੇ ਮੁਸਕ ਸੁੰਘੀ ਜਾਣਾ ਉਹਦਾ ਕਿ ਸਮੈਲ ਆ ਰਹੀ ਹੈ ਜੀ, ਇਹ ਚੜਚੜਾ ਕਰਦੀ ਹੈ ਜੀ ਬਹੁਤ ਜ਼ਿਆਦਾ।
ਹੂੰ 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 ਹੂੰ।
ਮੈਂ ਪੁੱਛਦਾ ਨਜ਼ਰ ਹੁੰਦੀ ਹੈ ਜਾਂ ਨਹੀਂ? ਹਾਂ ਦੇ ਨਾਂ ਦੇ ਵਿੱਚ ਜਵਾਬ ਦਿਓ।
ਹਾਂ, ਨਜ਼ਰ ਹੁੰਦੀ ਹੈ, ਨਜ਼ਰ ਹੁੰਦੀ ਹੈ ਔਰ ਬਹੁਤ ਗੰਦੀ ਹੁੰਦੀ ਹੈ।
ਨਜ਼ਰ ਹੁੰਦੀ ਹੈ।
ਦੇਖੋ, ਅੱਜ ਕੱਲ੍ਹ ਦੇ ਟਾਈਮ ਵਿੱਚ ਨਾ ਆਪਣੇ ਕੋਲ ਕੀ ਹੈ, ਇਨਸਾਨ ਇਹ ਨਹੀਂ ਦੇਖਦਾ। ਅੱਜ ਕੱਲ੍ਹ ਦੇ ਟਾਈਮ 'ਚ ਇਨਸਾਨ ਇਹ ਦੇਖਦਾ, ਅੱਛਾ ਉਹਦੇ ਕੋਲ ਇਹ ਹੈ, ਅੱਛਾ ਉਹਦੀ ਲਾਈਫ 'ਚ ਇਹ ਚੱਲ ਰਿਹਾ, ਅੱਛਾ ਉਹ ਇੰਨਾ ਖੁਸ਼ ਹੈ, ਅੱਛਾ ਉਹ ਵੀਡੀਓਜ਼ ਬਣਾ ਕੇ ਪਾ ਰਿਹਾ, ਅੱਛਾ ਉਹ ਘੁੰਮਣ ਵੀ ਗਿਆ ਹੈ, ਅੱਛਾ ਉਹਦੇ ਹਸਬੈਂਡ ਨੇ ਉਹਨੂੰ ਵੈਲੈਂਟਾਈਨ ਦੇ ਰੋਜ਼ ਦੇਤਾ, ਵਾਹ ਸਾਡੇ ਨੇ ਤਾਂ ਦਿੱਤਾ ਨਹੀਂ, ਸਾਡੇ ਵਾਲੇ ਸਾਨੂੰ ਗੋਭੀ ਦਾ ਫੁੱਲ ਲਿਆ ਤਾ।
ਜਾਣੀ ਇਹ ਗੱਲ ਵੀ ਹੋ ਜਾਂਦੀ ਹੈ ਕਿ ਮੈਨੂੰ ਮੇਰੀਆਂ ਦੋ ਗੱਡੀਆਂ ਸੁੱਖ ਨਹੀਂ ਦਿੰਦੀਆਂ, ਮੈਨੂੰ ਮੇਰੇ ਭਾਈ ਦੀਆਂ ਚਾਰ ਗੱਡੀਆਂ ਦੁੱਖ ਕਰਦੀਆਂ ਨੇ।
ਬਿਲਕੁਲ, ਉਹਦਾ ਬੁਰਾ ਹੋ ਜੇ, ਇਨਸਾਨ ਇਹ ਨਹੀਂ ਕਹੂਗਾ ਮੇਰੀ ਇੱਕ ਅੱਖ ਠੀਕ ਹੋ ਜੇ, ਮੇਰੀ ਦੂਜੀ ਵੀ ਅੱਖ ਫੋੜ ਦੇ, ਉਹਦਾ ਬੁਰਾ ਹੋਣਾ ਚਾਹੀਦਾ। ਅੱਜ ਕੱਲ੍ਹ ਦਾ ਟਾਈਮ ਇਹ ਹੈ, ਆਪਣੇ ਆਪਣੇ ਨੂੰ ਦੇਖ ਕੇ ਖੁਸ਼ ਨਹੀਂ ਹੁੰਦੇ।
ਬਹੁਤ ਵੀਡੀਓ ਦੇਖੀਆਂ ਨੇ ਮੈਂ ਐਸੀਆਂ ਸੋਸ਼ਲ ਮੀਡੀਆ ਤੇ ਕਿ ਸਿਰ ਘੁਮਾਉਣਾ ਇਹ ਕਿੱਥੇ ਤੱਕ ਜਾਇਜ਼ ਹੈ, ਜੇ ਇਹ ਐਦਾਂ ਕੁਝ ਹੁੰਦਾ, ਜੇ ਜਾਇਜ਼ ਨਜਾਇਜ਼ ਤਾਂ ਬਾਅਦ ਦੀ ਗੱਲ ਹੈ, ਕਿ ਪਹਿਲੀ ਤਾਂ ਇਹੀ ਗੱਲ ਦੱਸ ਦਿਓ ਕਿ ਇੱਦਾਂ ਦੀ ਕੋਈ ਚੀਜ਼ ਹੁੰਦੀ ਹੈ ਕਿ ਸਿਰ ਘੁਮਾਉਣ ਦੇ ਨਾਲ ਕੀ ਹੁੰਦਾ ਹੈ, ਮਤਲਬ ਇਹ ਕੀ ਚੀਜ਼ ਹੈ?
ਦੇਖੋ, ਪਹਿਲੀ ਗੱਲ ਤਾਂ ਮੈਂ ਅਗਰ ਇਹ ਕਹਿੰਦੀ ਹਾਂ ਕਿ ਕੋਈ ਸਿਰ ਘੁਮਾ ਕੇ ਕਹਿ ਰਿਹਾ ਕਿ ਮੇਰੇ 'ਚ ਆ ਗਿਆ ਕੋਈ, ਆਪਣੀ ਇੱਕ ਹਿਊਮਨ ਬਾਡੀ ਹੈ, ਆਪਣੀ ਬਾਡੀ ਦੇ ਵਿੱਚ ਇੱਕ ਸੋਲ ਰਹਿ ਸਕਦੀ ਹੈ, ਦੂਸਰੀ ਸੋਲ ਨਹੀਂ ਪ੍ਰਵੇਸ਼ ਕਰ ਸਕਦੀ, ਨਹੀਂ ਪ੍ਰਵੇਸ਼ ਕਰ ਸਕਦੀ।
ਨਹੀਂ ਰਹਿ ਸਕਦੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਮਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਕੱਲ ਹਰ ਕੋਈ ਆਪਣੀ ਪੈਸੇ ਕਮਾਉਣ ਦੀ ਦੌੜ ਦੇ ਵਿੱਚ ਲੱਗਿਆ ਹੋਇਆ, ਹਰ ਕੋਈ ਚਾਹੁੰਦਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਇੱਕ ਸੁੱਖ ਬਣਿਆ ਰਹੇ। ਇਸ ਚੱਕਰ ਦੇ ਵਿੱਚ ਆਪਾਂ ਤਰ੍ਹਾਂ ਤਰ੍ਹਾਂ ਦੇ ਕਰਮ ਕਾਂਡ ਕਰਦੇ ਹਾਂ, ਤਰ੍ਹਾਂ ਤਰ੍ਹਾਂ ਦੇ ਨੁਸਖੇ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਨੂੰ ਅਪਲਾਈ ਕਰਦੇ ਹਾਂ ਆਪਣੀ ਜ਼ਿੰਦਗੀ ਦੇ ਵਿੱਚ। ਮੈਂ ਗੱਲ ਕਰ ਰਿਹਾ ਕਿ ਅਸੀਂ ਕਿਸੇ ਐਸਟ੍ਰੋਲੋਜਰ ਕੋਲ ਜਾ ਕੇ, ਕਿਸੇ ਬਾਬਿਆਂ ਕੋਲ ਜਾ ਕੇ ਫਸ ਜਾਂਦੇ ਹਾਂ ਤੇ ਇਹ ਸੋਚਣ ਲੱਗ ਜਾਂਦੇ ਹਾਂ ਕਿ ਸ਼ਾਇਦ ਇਹਦੀ ਕੀਤੀ ਪ੍ਰਾਰਥਨਾ ਦੇ ਨਾਲ ਸਾਡਾ ਜੀਵਨ ਸਫਲ ਹੋ ਜਾਊਗਾ। ਇਹ ਭੁੱਲ ਜਾਂਦੇ ਹਾਂ ਕਿ ਅਸੀਂ ਵੀ ਉਸੇ ਪਰਮਾਤਮਾ ਦੇ ਜੀਅ ਹਾਂ, ਸਾਨੂੰ ਵੀ ਉਸ ਪਰਮਾਤਮਾ ਨੇ ਉਨਾ ਹੀ ਹੱਕ, ਉਨਾ ਹੀ ਬਲ ਬਖਸ਼ਿਆ ਆ। ਜੇ ਅਸੀਂ ਆਪਣੇ ਪਰਮਾਤਮਾ ਨੂੰ, ਉਸ ਅਕਾਲ ਪੁਰਖ, ਉਸ ਵਾਹਿਗੁਰੂ, ਉਸ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਤਾਂ ਸਾਨੂੰ ਵੀ ਉਨਾ ਹੀ ਬਲ ਮਿਲੂਗਾ। ਅਸੀਂ ਪ੍ਰਮੋਟ ਨਹੀਂ ਕਰ ਰਹੇ Astrology ਨੂੰ, ਅਸੀਂ ਇਹ ਵੀ ਨਹੀਂ ਕਹਿ ਰਹੇ ਕਿ ਇਹ ਬਿਲਕੁਲ ਹੀ ਗਲਤ ਆ, ਅਸੀਂ ਇਹ ਵੀ ਨਹੀਂ ਕਹਿ ਰਹੇ ਬਿਲਕੁਲ ਇਹ ਸਹੀ ਆ, ਪਰ ਜੋ ਲੋਕ ਇਸ ਚੀਜ਼ ਦੇ ਉੱਤੇ ਯਕੀਨ ਕਰਦੇ ਨੇ, ਇਹ ਵੀਡੀਓ ਉਹਨਾਂ ਲਈ ਹੈ, ਕਿਉਂਕਿ ਅੱਜ ਜਿਸ ਸ਼ਖਸ ਨਾਲ ਗੱਲਬਾਤ ਮੈਂ ਕਰਨ ਜਾ ਰਿਹਾ ਹਾਂ, ਉਹਨਾਂ ਨੇ Astrology ਦੇ ਵਿੱਚ PhD ਕੀਤੀ ਹੋਈ ਹੈ। PhD ਇੱਕ ਬਹੁਤ ਵੱਡੀ ਪੜ੍ਹਾਈ ਹੈ ਤੇ ਉਹਨਾਂ ਦਾ ਨਾਮ ਹੈਗਾ ਡਾਕਟਰ ਸੋਨਮ ਸ਼ਰਮਾ। ਉਹਨਾਂ ਦਾ ਸਵਾਗਤ ਕਰਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਮੈਂ doctor Sonam Sharma, astrologer, tarot card reader, meditation master, ਲੁਧਿਆਣੇ ਪੰਜਾਬ ਤੋਂ।
ਮੈਮ, ਜੇ ਮੈਂ ਗੱਲ ਕਰਾਂ ਕਿ ਅੱਜ ਕੱਲ੍ਹ ਸੁੱਖ ਦੀ ਜਿਹੜੀ ਕਾਮਨਾ ਹੈ ਉਹ ਬਹੁਤ ਲੋਕੀ ਰੱਖਦੇ ਨੇ, ਉਹ ਚਾਹੁੰਦੇ ਨੇ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਅਸੀਂ ਸਮੂਥਲੀ ਜ਼ਿੰਦਗੀ ਨੂੰ ਚੱਲਦੇ ਰਹੀਏ।
ਹੂੰ ਹੂੰ ਹੂੰ
ਪਰ ਸੁੱਖ ਤੇ ਦੁੱਖ ਇਹ ਕਹਿੰਦੇ ਨੇ ਕਿ ਪੈਰਲਲ ਚੱਲਦੇ ਨੇ ਜ਼ਿੰਦਗੀ ਦੇ ਵਿੱਚ, ਇਹ ਆਉਣੇ ਬੜੇ ਜ਼ਰੂਰੀ ਹੁੰਦੇ ਨੇ ਕਿ ਬੰਦੇ ਨੂੰ ਆਪਣੀ ਔਕਾਤ ਦੱਸ ਦਿੰਦੇ ਨੇ ਕਿ ਤੂੰ ਕਿੰਨੇ ਜੋਗਾ ਹੈਗਾ ਹੈ।
ਹੂੰ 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 ਬਿਲਕੁਲ।
ਪਰ ਮੈਮ, ਉਸ ਦੁੱਖ ਨੂੰ ਦੂਰ ਕਰਨ ਵਾਸਤੇ ਬਹੁਤ ਤਰ੍ਹਾਂ ਤਰ੍ਹਾਂ ਦੇ ਢਟਪੰਜ, ਬਹੁਤ ਤਰ੍ਹਾਂ ਦੇ ਬਾਬਿਆਂ ਕੋਲ, ਬਹੁਤ ਐਸੇ ਮੈਂ ਕਹਿੰਦਾ ਚੀਜ਼ਾਂ ਕਰਵਾਈਆਂ ਜਾਂਦੀਆਂ ਨੇ ਜਿਨ੍ਹਾਂ ਦਾ ਕੋਈ ਸਿਰ ਪੈਰ ਨਹੀਂ ਹੁੰਦਾ, ਬਿਨਾਂ ਮਤਲਬ ਤੋਂ, ਬਿਨਾਂ ਕਿਸੇ ਗੇੜੇ ਤੋਂ ਉਹ ਚੀਜ਼ ਕਰਵਾਉਣ ਵਾਸਤੇ ਲੋਕਾਂ ਨੂੰ ਮਜਬੂਰ ਕਰ ਦਿੱਤਾ ਜਾਂਦਾ। ਇਹ ਕਿਉਂ?
ਦੇਖੋ, ਸੁੱਖ ਜਿਵੇਂ ਤੁਸੀਂ ਕਿਹਾ, ਹਰ ਇਨਸਾਨ ਚਾਹੁੰਦਾ ਕਿ ਉਹਦੀ ਲਾਈਫ 'ਚ ਸੁੱਖ ਹੋਵੇ। ਸੁੱਖ ਨਾਮ ਦਾ ਸ਼ਬਦ ਹੀ ਆਪਣੇ ਆਪ 'ਚ ਸੁੱਖ ਦੇ ਦਿੰਦਾ ਹੈ ਨਾ। ਸੁੱਖ ਦਾ ਨਾਮ ਲੈਣ ਨੂੰ ਤੁਹਾਡੇ ਫੇਸ 'ਤੇ ਵੀ ਸਮਾਈਲ ਆਉਂਦੀ ਹੈ।
ਹੂੰ
ਔਰ ਇਹ ਸੁੱਖ ਦੀ ਕਾਮਨਾ ਕਰਨਾ ਗਲਤ ਵੀ ਨਹੀਂ ਹੈ, ਬਟ ਇਸ ਸੁੱਖ ਦੀ ਤਲਾਸ਼ ਆਪਾਂ ਬਹੁਤ ਹੱਦ ਤੱਕ ਅੰਧ ਵਿਸ਼ਵਾਸ ਦੀ ਤਰਫ ਚਲੇ ਜਾਂਦੇ ਹਾਂ, ਜੋ ਕਿ ਇਹ ਗਲਤ ਹੈ।
ਬਿਲਕੁਲ। ਹੂੰ
ਦੇਖੋ, ਸਹੀ ਗਲਤ ਜਿਵੇਂ ਤੁਸੀਂ ਕਿਹਾ ਕੁਝ ਨਹੀਂ ਹੁੰਦਾ, ਠੀਕ ਹੈ।
ਹੂੰ
ਸਹੀ ਗਲਤ ਆਪਣੀ ਆਪਣੀ ਜਗ੍ਹਾ ਹਰ ਕੋਈ ਹੈ, ਹਰ ਕੋਈ ਇੱਥੇ ਆਪਣੇ ਕੰਮ ਨੂੰ ਬੈਠਾ ਹੈ, ਆਪਣੇ ਆਪ ਨੂੰ ਸੁੱਖ ਦੀ ਉਸ ਰਫਤਾਰ 'ਚ ਲੈ ਕੇ ਜਾਣਾ ਚਾਹੁੰਦਾ, ਆਪਣੇ ਪਰਿਵਾਰ ਨੂੰ ਸਹੀ ਰੱਖਣਾ ਚਾਹੁੰਦਾ।
ਹੂੰ
ਲੇਕਿਨ ਠੀਕ ਹੈ, ਮੈਂ ਇਹ ਵੀ ਕਹੂੰਗੀ ਤੁਹਾਨੂੰ ਜਿੱਥੇ ਜਾ ਕੇ ਮਨ ਨੂੰ ਸਕੂਨ ਮਿਲਦਾ ਹੈ, ਸ਼ਾਂਤੀ ਮਿਲਦੀ, ਤੁਸੀਂ ਉੱਥੇ ਜਾਓ, ਉੱਥੇ ਬੈਠੋ, ਲੇਕਿਨ ਆਪਣੇ ਦਿਮਾਗ ਦਾ ਵੀ ਇਸਤੇਮਾਲ ਕਰੋ, ਆਪਣੇ ਦਿਮਾਗ ਦੀ ਵਰਤੋਂ ਕਰੋ। ਅੰਧ ਵਿਸ਼ਵਾਸ ਦੇ ਚੱਕਰਾਂ 'ਚ ਆਪਣੇ ਦਿਮਾਗ ਨੂੰ ਕਹਿ ਲਓ ਕਿ ਪੁੱਛਣਾ ਨਾ ਭੁੱਲ ਜਾਓ, ਆਪਣੇ ਦਿਮਾਗ ਦੀ ਗਤੀ ਨੂੰ ਨਾ ਭੁੱਲ ਜਾਓ ਕਿ ਤੁਸੀਂ ਕੀ ਕਰ ਰਹੇ ਹੋ ਤੇ ਕਿਹਦੇ ਪਿੱਛੇ ਲੱਗ ਕੇ, ਕਿਹਦੀ ਸੁਣ ਕੇ ਕੀ ਕਰ ਰਹੇ ਹੋ ਤੁਸੀਂ।
ਮੈਮ, ਇਹ ਕਲਯੁਗੀ ਦੌਰ ਆ ਕਿ ਕਹਿੰਦੇ ਕਲਯੁਗ ਚੱਲਦਾ ਆ ਵੀ ਇਹ ਖਬਰਾਂ ਕਿੰਨੇ ਜਣਿਆਂ ਨੂੰ ਡੋਬ ਕੇ ਲੈ ਕੇ ਜਾਊ, ਕਿੰਨਿਆਂ ਨੂੰ ਤਾਰ ਕੇ ਲੈ ਕੇ ਜਾਊ।
ਹੂੰ ਬਿਲਕੁਲ।
ਮੈਮ, ਜੇ ਮੈਂ ਗੱਲ ਕਰਾਂ ਕਿ ਜੇ ਅੱਜ ਦੇ ਸਮੇਂ ਦੇ ਵਿੱਚ ਕੋਈ ਇਨਸਾਨ ਕਿਸੇ ਦਾ ਭਲਾ ਕਰੂਗਾ ਤਾਂ 90% ਲੋਕ ਇਹ ਸੋਚਦੇ ਨੇ ਕਿ ਸਵਾਰਥੀ ਹੈ, ਆਪਣੇ ਮਤਲਬ ਨੂੰ ਹੈ, ਆਪਣਾ ਉੱਲੂ ਸਿੱਧਾ ਕਰ ਰਿਹਾ ਹੈ।
ਬਿਲਕੁਲ। ਹੂੰ ਹੂੰ ਹੂੰ
ਜੇ ਮੈਂ ਕਹਾਂ ਕਿ ਮੈਂ ਇਸ ਵਕਤ ਆਪਾਂ ਦੋਨੇ ਬੈਠੇ ਹਾਂ, ਇੰਟਰਵਿਊ ਕਰ ਰਹੇ ਹਾਂ, ਗੱਲਬਾਤ ਕਰ ਰਹੇ ਹਾਂ, ਮੈਮ ਹੁਣ ਜਿਵੇਂ ਮੈਂ ਜੇ ਕਹਾਂ ਕਿ ਮੈਂ ਪਰਮਾਤਮਾ ਮੂਹਰੇ ਅਰਦਾਸ ਕਰਦਾ, ਮੈਂ ਉਹਨੂੰ ਕਹਿੰਦਾ ਕਿ ਵਾਹਿਗੁਰੂ ਮੈਨੂੰ ਆਹ ਫਲਾਣੀ ਚੀਜ਼ ਚੰਗੀ ਸੁਮੱਤ ਬਖਸ਼ੀ, ਚੰਗੇ ਕਾਰਜ ਮੇਰੇ ਹੱਥੀਂ ਕਰਵਾਈ, ਕਿਸੇ ਦਾ ਜਿਹੜਾ ਹੈ ਦਿਲ ਨਾ ਦੁਖੇ ਮੇਰੇ ਤੋਂ, ਇਹ ਚੀਜ਼ ਮੰਗਦੇ ਆ ਲੋਕ, ਪੈਸਾ ਮੰਗਦੇ ਨੇ, ਕੋਈ ਜਾਣੀ ਆਪਣੇ ਆਪਣੀ ਤਰ੍ਹਾਂ ਦੀ ਨੀਡ ਹੈ।
ਹੂੰ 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 ਬਿਲਕੁਲ। ਹੂੰ।
ਹੁਣ ਜੇ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਕਹੋ ਕਿ ਹਾਂ ਹਰਵਿੰਦਰ ਨੂੰ ਇਹ ਚੀਜ਼ ਦੇ ਦਿਓ, ਉਹ ਹਰਵਿੰਦਰ ਨੂੰ ਉਹ ਚੀਜ਼ ਦੇ ਦਿਓ, ਇਹ ਪੋਸੀਬਲ ਹੈ? ਇਹ ਕੋਈ ਕਰੂਗਾ ਇਹ ਕਿਸੇ ਵਾਸਤੇ?
ਨਹੀਂ, ਬਿਲਕੁਲ ਪੋਸੀਬਲ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਦਾ ਦੌਰ ਬਹੁਤ ਪ੍ਰੈਕਟੀਕਲ ਹੈ। ਸਭ ਤੋਂ ਪਹਿਲਾਂ ਇਨਸਾਨ ਆਪਣੇ ਬਾਰੇ ਸੋਚਦਾ, ਆਪਣਾ ਫਾਇਦਾ ਪਹਿਲਾਂ ਦੇਖਦਾ ਹੈ, ਸਾਹਮਣੇ ਵਾਲੇ ਦਾ ਮੈਂ ਕਹੂੰਗੀ ਅਜੇ ਤਾਂ ਦੇਖਦਾ ਹੀ ਨਹੀਂ ਹੈ ਸਾਹਮਣੇ ਵਾਲੇ ਦਾ।
ਫਿਰ ਲੋਕੀ ਬਾਬਿਆਂ ਕੋਲ ਕੀ ਕਰਨ ਜਾਂਦੇ ਨੇ? ਉਹ ਕੀ ਸੋਚਦੇ ਨੇ ਕਿ ਬਾਬਾ ਸਾਡਾ ਹੱਲ ਕਰੂਗਾ?
ਉਹ ਆਪਣੀ ਤਸੱਲੀ ਲਈ ਜਾਂਦੇ ਆ। ਉਹਨਾਂ ਨੂੰ ਲੱਗਦਾ ਕਿ ਹਾਂ ਅਸੀਂ ਇੱਥੇ ਆ ਗਏ, ਸਾਡੇ ਸਾਰੇ ਕਰਮ ਸਹੀ ਹੋ ਜਾਣਗੇ, ਸਾਡੇ ਸਾਰੇ ਰਸਤੇ ਸਾਫ਼ ਹੋ ਜਾਣਗੇ, ਕਿਉਂਕਿ ਬਾਬਾ ਜੀ ਬੈਠੇ ਆ। ਪਰ ਆਪਣਾ ਦਿਮਾਗ ਲਗਾਓ, ਇੱਥੇ ਬਾਬਾ ਜੀ ਨੇ ਕੁਝ ਨਹੀਂ ਕਰਨਾ ਹੈਗਾ, ਇੱਥੇ ਸਿਰਫ ਤੁਹਾਡਾ ਜਿਹੜਾ ਵਿਸ਼ਵਾਸ, ਤੁਹਾਡੀ ਆਸਥਾ ਜੁੜੀ ਹੈ, ਉਹਨੇ ਕਰਨਾ ਹੈ। ਮੇਰੇ ਕੋਲ ਵੀ ਜੋ ਵੀ ਆਉਂਦਾ, ਮੈਂ ਹਮੇਸ਼ਾ ਕਹਿੰਦੀ ਕਿ ਮੈਂ ਕਿਸੇ ਦਾ ਕੁਝ ਨਹੀਂ ਕਰ ਰਹੀ, ਤੁਹਾਡਾ ਵਿਸ਼ਵਾਸ ਜਿਹੜਾ ਤੁਹਾਨੂੰ ਮੇਰੇ ਕੋਲ ਲੈ ਕੇ ਆਇਆ, ਤੁਹਾਡਾ ਆਪਣਾ ਵਿਸ਼ਵਾਸ ਤੁਹਾਡੇ ਕੰਮ ਕਰ ਰਿਹਾ।
ਜੇ ਹੁਣ ਵਿਸ਼ਵਾਸ ਦੀ ਗੱਲ ਕਰਦੇ ਹਾਂ, ਜ਼ਿਆਦਾਤਰ ਕੀ ਹੁੰਦਾ ਹੈ ਕਿ ਮਾਵਾਂ ਬੜੀਆਂ ਭੋਲੀਆਂ ਹੁੰਦੇ ਨੇ, ਉਹ ਚਲੇ ਜਾਂਦੀਆਂ ਨੇ ਇਹਨਾਂ ਕੋਲ, ਬੀਬੀਆਂ ਸਾਡੀਆਂ, ਬਜ਼ੁਰਗ ਸਾਡੇ, ਉਹ ਸੋਚਦੇ ਨੇ ਕਿ ਯਾਰ ਪਤਾ ਨਹੀਂ ਬੜਾ ਕਰਨੀ ਵਾਲਾ ਬਾਬਾ ਆ, ਉਹ ਬਹੁਤ ਜਾਂਦੇ ਨੇ।
ਬਿਲਕੁਲ। ਹੂੰ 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 ਜੀ ਜੀ ਜੀ।
ਤੁਹਾਡੇ ਕੋਲ ਵੀ ਆਉਂਦੇ ਨੇ ਇਦਾਂ ਦੀਆਂ ਗੱਲਾਂ ਬਾਤਾਂ ਲੈ ਕੇ?
ਦੇਖੋ, ਮੇਰੇ ਕੋਲ ਵੀ 2016, 2017 ਤੇ 2020 ਦੇ ਵਿੱਚ, ਇਹ ਡੇਟ ਵੀ ਮੈਨੂੰ ਤਾਂ ਯਾਦ ਹੈ ਕਿਉਂਕਿ ਮੈਂ ਆਪਣੇ YouTube channel ਤੇ ਵੀ ਇੱਕ ਅਵੇਅਰ ਵੀਡੀਓ ਬਣਾਈ ਸੀ ਇਸ ਚੀਜ਼ ਨੂੰ ਲੈ ਕੇ ਕਿ ਮੈਡਮ ਅਸੀਂ ਔਰਤਾਂ ਹੈ, ਘਰ ਤੋਂ ਬਿਨਾਂ ਪੁੱਛੇ ਅਸੀਂ ਬਾਬਾ ਜੀ ਕੋਲ ਚਲੇ ਗਏ, ਅਸੀਂ ਇਹਨਾਂ ਕੋਲ ਚਲੇ ਗਏ, ਉਹਨਾਂ ਕੋਲ ਚਲੇ ਗਏ, ਠੀਕ ਹੈ, ਚਲੋ ਨਾਮ ਮੈਂ ਅੱਗੇ ਨਹੀਂ ਕਰਨਾ, ਲੇਕਿਨ ਕਹਿੰਦੇ ਨਾ ਆਟੇ ਨਾਲ ਘੁਣ ਪਿਸ ਜਾਂਦਾ, ਤਾਂ ਉਹ ਬਾਬਾ ਜੀ ਨੇ ਅੱਗੇ ਬਲੈਕਮੇਲਿੰਗ ਕਹਿ ਲਓ, ਕੁਝ ਵੀ ਕਹਿ ਸਕਦੇ ਹੋ, ਉਹ ਚੀਜ਼ ਸ਼ੁਰੂ ਕਰਤੀ। ਸ਼ੁਰੂ ਕਿੱਦਾਂ ਕਰਤੀ ਕਿ ਦੇਖ ਅਸੀਂ ਤੇਰੇ ਨਾ ਉੱਧਰ ਤੂੰ ਇਹ ਕੰਮ ਕਰਾਉਣਾ ਹੈ, ਉੱਧਰ ਚੀਜ਼ ਭੇਜਣੀ, ਤੂੰ ਆਪਣੇ ਘਰ ਦਾ ਪਤਾ ਦੱਸ ਦੇ, ਕਿਉਂਕਿ ਅਸੀਂ ਉਹ ਚੀਜ਼ ਭੇਜਣੀ ਹੈ, ਕੀ ਚੀਜ਼ ਭੇਜਣੀ ਹੈ ਰੱਬ ਜਾਣੇ। ਉਹਨੇ ਆਪਣੇ ਘਰ ਦਾ ਪਤਾ ਦੱਸਤਾ ਸਭ ਤੋਂ ਪਹਿਲਾਂ, ਜਿਹੜੇ ਘਰਦਿਆਂ ਨੂੰ ਬਿਨਾਂ ਦੱਸੇ ਉਹ ਪਹੁੰਚੀ ਸੀ ਜਿਸੇ ਕੋਲ ਵੀ ਗਈ ਹੈ। ਉਸ ਤੋਂ ਬਾਅਦ ਹੁਣ ਇੰਨਾ ਖਰਚਾ ਆਉਣਾ ਹੈ ਜਾਂ ਜੋ ਵੀ ਹੈ, ਮੇਰੇ ਕੋਲ ਤਾਂ ਹੈ ਨਹੀਂ ਬਾਬਾ ਜੀ, ਮੈਂ ਤਾਂ ਘਰੇਲੂ ਔਰਤ ਹੈ, ਆ ਤੂੰ ਮੁੰਦੀ ਪਾਈ ਹੈ, ਮੁੰਦੀ ਲਾ ਕੇ ਦੇ ਦੇ। ਤਾਂ ਇਹ ਚੀਜ਼ਾਂ ਅਗਰ ਤੁਸੀਂ ਦੇਖ ਰਹੇ ਹੋ, ਪਹਿਲੀ ਗੱਲ ਤੁਹਾਨੂੰ ਇੱਦਾਂ ਇਕੱਲੇ ਜਾਣ ਦੀ ਕਿਤੇ ਲੋੜ ਹੈ ਨਹੀਂ। ਦੂਸਰੀ ਗੱਲ, ਜੇ ਤੁਸੀਂ ਜਾ ਰਹੇ ਹੋ ਆਪਣੇ ਫੈਮਿਲੀ ਮੈਂਬਰ 'ਚ ਕਿਸੇ ਨੂੰ, ਕਿਸੇ ਨਾ ਕਿਸੇ ਨੂੰ ਨਾਲ ਲੈ ਕੇ ਜਾਓ। ਤੀਸਰੀ ਗੱਲ, ਅਗਰ ਤੁਸੀਂ ਜਾ ਵੀ ਰਹੇ ਹੋ, ਤੁਹਾਡੀ ਸੋਨੇ ਦੀ ਮੁੰਦੀ ਉਤਾਰੀ ਜਾ ਰਹੀ ਹੈ, ਤੁਹਾਨੂੰ ਇੱਦਾਂ ਲੱਗ ਰਿਹਾ ਤਾਂ ਤੁਸੀਂ ਪਹਿਲੇ ਹੀ ਉੱਥੇ ਅਵੇਅਰ ਹੋ ਜਾਣਾ, ਕਿਉਂਕਿ ਕੋਈ ਵੀ ਐਸੀ ਚੀਜ਼ ਤੁਹਾਡਾ ਕੰਮ ਨਹੀਂ ਕਰਦੀ, ਤੁਹਾਨੂੰ ਬਰਬਾਦ ਕਰਦੀ ਹੈ।
ਬਰਬਾਦ ਕਰਦੀ ਹੈ ਬਿਲਕੁਲ। ਪਰ ਮੈਮ ਇਹ ਕਿਤੇ ਨਾ ਕਿਤੇ ਡਰ ਦਾ ਵੀ ਤਾਂ ਕਾਰੋਬਾਰ ਹੈਗਾ ਆ, ਲੋਕਾਂ ਨੂੰ ਡਰਾਇਆ ਜਾਂਦਾ, ਬਲੈਕਮੇਲ ਕੀਤਾ ਜਾਂਦਾ ਕਿ ਜੇ ਤੂੰ ਨਹੀਂ ਕਰੇਂਗਾ ਤੂੰ ਉਰੋਂ ਬਾਹਰ ਨਿਕਲ, ਤੇਰਾ ਐਕਸੀਡੈਂਟ ਮੈਂ ਹੋ ਜਾਊਗਾ, ਜੇ ਤੂੰ ਆਹ ਨਾ ਕਰੂੰਗਾ ਤੇਰੇ ਜੇ ਔਲਾਦ ਆ ਉਹਦੀ ਡੈਥ ਹੋ ਜਾਊਗੀ, ਤੇਰੀ ਡੈਥ ਹੋ ਜਾਊਗੀ, ਤੇਰੀ ਘਰ ਵਾਲੀ ਦੀ ਡੈਥ ਹੋ ਜਾਊਗੀ, ਤੇਰੇ ਘਰ ਦੇ ਵਿੱਚ ਚਾਹਣ ਵਾਲਿਆਂ ਦੀ ਤਿੰਨ ਜਾਣੇ ਦੀ ਡੈਥ ਹੋ ਜਾਊਗੀ, ਜਾਣੀ ਇੱਦਾਂ ਦੀਆਂ ਗੱਲਾਂ ਕਹੀਆਂ ਜਾਂਦੀਆਂ ਨੇ।
ਡਰ
ਤੁਹਾਨੂੰ ਲੱਗਦਾ ਨਹੀਂ ਹੈ ਕਿ ਡਰਾਵਾ ਆ?
ਦੇਖੋ, ਇਹ ਹੈ ਤਾਂ ਡਰਾਵਾ ਹੀ, ਕਿਉਂਕਿ ਜਿੱਥੇ ਇੱਕ ਔਰਤ ਹਰ ਕਿਸੇ ਦੀ ਗੱਲ ਸੁਣ ਲੇਗੀ, ਕਿਸੇ ਦੀ ਵੀ ਗੱਲ ਸੁਣ ਲੇਗੀ ਬੁਰੀ, ਲੇਕਿਨ ਜਦੋਂ ਉਹਦੇ ਬੱਚੇ, ਉਹਦੇ ਘਰ ਵਾਲੇ ਦੀ ਗੱਲ ਆਉਂਦੀ, ਉਹ ਪਹਿਲੇ ਡਰ ਜਾਂਦੀ, ਉਹਦੀ ਸੋਚਣ ਸਮਝਣ ਦੀ ਸ਼ਕਤੀ ਖਤਮ ਹੋ ਜਾਂਦੀ ਹੈ, ਠੀਕ ਹੈ ਨਾ। ਇਹਦੇ ਵਿੱਚ ਫਿਰ ਵੀ ਮੈਂ ਇਹੀ ਕਹੂੰਗੀ ਕਿ ਆਪਣੇ ਮੈਂਟਲ ਲੈਵਲ ਨੂੰ, ਆਪਣੇ ਮਾਈਂਡ ਨੂੰ ਥੋੜ੍ਹਾ ਫੋਕਸ ਰੱਖੋ, ਆਪਣਾ ਸਹੀ ਤਰੀਕੇ ਵੱਲ ਧਿਆਨ ਲੈ ਕੇ ਜਾਓ ਕਿ ਸੱਚੀ ਇਹ ਗੱਲ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ। ਤੁਸੀਂ ਇਹਦੇ 'ਚ ਤਾਂ ਕਵਾਂਗੇ ਕਿ ਪੂਰੇ ਅੰਧ ਵਿਸ਼ਵਾਸੀ ਵਿੱਚ ਚੱਲ ਰਹੇ ਹੋ, ਪੂਰੇ ਉਸ ਅੰਧ ਵਿਸ਼ਵਾਸ ਦੇ ਰਸਤੇ ਚੱਲ ਰਹੇ ਹੋ, ਜਿੱਥੇ ਮੈਂ ਮਨਾ ਕਰਦੀ ਹਾਂ ਹਮੇਸ਼ਾ। ਮੇਰੇ ਕੋਲ ਕੋਈ ਵੀ ਔਰਤ ਆਉਂਦੀ ਹੈ, ਕੋਈ ਵੀ ਲੜਕੀ ਆਉਂਦੀ, ਮੈਂ ਹਮੇਸ਼ਾ ਉਹਨੂੰ ਇਸ ਚੀਜ਼, ਹੁਣ ਮੇਰੇ ਕੋਲ ਆਈ ਹੈ, ਉਹਨੇ ਪੁੱਛਿਆ ਕਾਰਡਸ ਤੋਂ, ਮੈਡਮ ਮੇਰਾ ਇਹ ਕੰਮ ਹੋ ਜਾਏਗਾ, ਮੇਰੀ ਜੌਬ ਲੱਗ ਜਾਏਗੀ? ਮੈਨੂੰ ਕਾਰਡਸ ਨੇ ਕਿ ਨਹੀਂ, ਅਜੇ ਤਾਂ ਨਹੀਂ ਲੱਗੇਗੀ, 3 ਮਹੀਨੇ ਤੱਕ ਤੁਸੀਂ ਟਰਾਈ ਨਾ ਕਰੋ, ਠੀਕ ਹੈ। ਉਹ ਫਿਰ ਕਹਿੰਦੇ ਮੈਡਮ ਮਤਲਬ ਤੁਹਾਡੇ ਅਕੋਰਡਿੰਗ ਮਤਲਬ ਮੈਂ ਟਰਾਈ ਹੀ ਨਾ ਕਰਾਂ। ਉਸ ਤੋਂ ਬਾਅਦ ਮੇਰਾ ਵੀ ਜਵਾਬ ਹੁੰਦਾ ਕਿ ਨਹੀਂ, ਇਹਨੇ ਕਿਹਾ ਹੈ ਕਿ ਤੁਸੀਂ ਟਰਾਈ ਨਾ ਕਰੋ, ਬਟ ਮੈਂ ਤੁਹਾਨੂੰ ਪਰਸਨਲੀ ਕਹਿੰਦੀ ਹਾਂ ਕਿ ਤੁਸੀਂ ਟਰਾਈ ਕਰੋ, ਹੋ ਸਕਦਾ ਕਿਸਮਤ ਕਦੋਂ ਜਾਗ ਜੇ, ਕੀ ਪਤਾ ਤੁਹਾਡਾ ਦਾਨ ਪੁੰਨ ਕੀਤਾ ਕਦੇ ਕੁਝ ਜਾਗ ਜੇ, ਤੁਹਾਡੀ ਕਿਸਮਤ ਦਾ ਕੋਈ ਸਿਤਾਰਾ ਜਾਗ ਜੇ। ਤਾਂ ਫਿਰ ਤੁਸੀਂ ਅੱਖਾਂ ਬੰਦ ਕਰਕੇ ਸਾਹਮਣੇ ਵਾਲੇ ਤੇ ਵਿਸ਼ਵਾਸ ਨਹੀਂ ਕਰਨਾ।
ਇਹ ਗੱਲ ਤੁਸੀਂ ਬੇਬਾਕ ਬੋਲ ਰਹੇ ਹੋ ਮੈਮ।
ਬਿਲਕੁਲ ਬੋਲ ਰਹੀ ਹਾਂ।
ਬਹੁਤ ਲੋਕ ਇਹ ਸੋਚਦੇ ਨੇ ਕਿ ਲੈ ਹੁਣ ਜਿਵੇਂ ਤੁਸੀਂ ਵੀ ਹੋ, ਐਸਟ੍ਰੋਲੋਜਰ ਹੋ, ਗੱਲਬਾਤ ਹੁੰਦੀ ਹੈ, ਤੁਸੀਂ ਵੀ ਕਿਸੇ ਪਾਰਟੀ ਦੇ ਕਿਸੇ ਜਗ੍ਹਾ ਦੇ ਉੱਤੇ ਜਾ ਕੇ ਤੁਹਾਨੂੰ ਹੋਰ ਐਸਟ੍ਰੋਲੋਜਰ ਵੀ ਟੱਕਰਨਗੇ, ਉਹ ਕਹਿਣਗੇ ਨਹੀਂ ਕਿ ਕੀ ਗੱਲ ਸੁਣੋ, ਤੂੰ ਜ਼ਿਆਦਾ ਠੇਕਾ ਲੈ ਲਿਆ ਹੁਣ ਬਾਹ ਸਾਰਾ ਕੁਝ ਓਪਨ ਨਹੀਂ ਦੱਸਣ ਦਾ?
ਨਹੀਂ, ਐਸਾ ਤਾਂ ਨਹੀਂ ਮੈਂ ਕਹਿ ਸਕਦੀ ਕਿ ਉਹ ਮੈਨੂੰ ਓਪਨਲੀ ਕਹਿਣਗੇ ਜਾਂ ਕੁਛ ਵੀ ਹੈ। ਮੈਂ ਸਿਰਫ ਆਪਣੀ ਇੱਕ ਸਲਾਹ ਦਿੱਤੀ ਹੈ, ਆਪਣੀ ਇੱਕ ਸੁਜੈਸ਼ਨ ਦਿੱਤਾ ਹੈ, ਠੀਕ ਹੈ। ਹੁਣ ਅਗਰ ਸਾਹਮਣੇ ਵਾਲਾ ਕੋਈ ਕਹਿ ਰਿਹਾ ਕਿ ਨਹੀਂ, ਮੈਂ ਤਾਂ ਉਹਨੂੰ ਬਲੈਕਮੇਲ ਹੀ ਕਰਨਾ ਹੈ, ਔਰ ਮੈਂ ਕਿਸੇ ਦਾ ਦੇਖੋ ਪ੍ਰੈਕਟੀਕਲ ਇੱਥੇ ਕੋਈ ਨਾਮ ਨਹੀਂ ਲਿੱਤਾ, ਕਿਸੇ ਨੂੰ ਕੁਝ ਉਂਗਲ ਨਹੀਂ ਚੱਕੀ, ਠੀਕ ਹੈ। ਪਰ ਮੈਂ ਹਾਂ, ਮੈਂ ਆਪਣਾ ਪੁਆਇੰਟ ਵਿਊ ਦੱਸ ਕਿਉਂਕਿ ਮੈਂ ਆਪਣੇ ਆਪ ਨੂੰ ਵੀ ਵਿੱਚ ਲੈ ਕੇ ਆਈ ਹਾਂ।
ਤੁਸੀਂ ਆਪਣਾ ਪੁਆਇੰਟ ਆਫ View ਦੱਸ ਰਹੇ ਹੋ।
ਮੈਂ ਆਪਣਾ ਪੁਆਇੰਟ ਵੀ ਰੱਖਿਆ ਕਿ ਸਾਹਮਣੇ ਵਾਲਾ ਕਹਿੰਦਾ ਕਿ ਮੈਮ ਹੁਣ ਮੈਂ 6 ਮਹੀਨੇ ਆਰਾਮ ਨਾਲ ਬੈਠ ਜਾ, ਮੈਂ ਕਹਿੰਦੀ ਕਿ ਨਹੀਂ, ਤੁਸੀਂ ਇਹਨਾਂ ਦੀ ਸੁਣੀਏ, ਠੀਕ ਹੈ, ਅੱਛੀ ਗੱਲ ਹੈ, ਲੇਕਿਨ ਤੁਸੀਂ ਆਪਣੇ ਕਰਮ ਵੀ ਤਾਂ ਕਰੋ, ਕਿਉਂਕਿ ਕਰਮ ਕਰਨਾ ਬਹੁਤ ਇਫੈਕਟ ਰਹਿੰਦਾ ਹੈ।
ਕਰਮ ਨਾਲ ਹੀ ਗੱਲ ਬਣਦੀ ਹੈ।
ਬਿਲਕੁਲ।
ਫਿਰ ਚਾਹੇ ਕੋਈ ਇਹ ਕਹੀ ਜਾਵੇ ਕਿ ਜਾ ਕੇ ਮਿਕਸੀ ਦਾਨ ਕਰਿ ਆਓ, ਚਾਹੇ ਕੋਈ ਇਹ ਕਹੀ ਜਾਵੇ ਕਿ ਜਾ ਤੂੰ ਆਪਣੇ ਘਰ ਵਾਲੇ ਨੂੰ ਪੈਗ ਬਣਾ ਕੇ ਦੇ ਤਾਂ ਬਰਕਤ ਆਊ, ਜਾਂ ਕੋਈ ਇਹ ਗੱਲ ਕਹੇ ਕਿ ਜਾ ਦਾਰੂ ਦੇ ਵਿੱਚ ਹੱਥ ਡੁਬੋ ਕੇ ਬੈਠਾ ਰਹੇ ਤਾਂ ਕੰਮ ਆਜੂ।
ਨਹੀਂ ਨਹੀਂ, ਦੇਖੋ ਇਹ ਸੋਸ਼ਲ ਮੀਡੀਆ ਤੇ ਮੈਂ ਵੀ ਚੀਜ਼ ਦੇਖੀ ਹੈ ਕਿ ਦਾਰੂ ਦੇ ਵਿੱਚ ਆਪਣੇ 10 ਉਂਗਲੀਆਂ ਤੁਸੀਂ ਡਿਪ ਕਰਕੇ ਬੈਠ ਜਾਓ, ਠੀਕ ਹੈ, ਕਿਰਪਾ ਆਏਗੀ ਜਾਂ ਫਿਰ ਤੁਹਾਡੇ ਸਟਾਰਸ ਭਾਗਯ ਚਮਕ ਜਾਏਗਾ। ਇਹ ਚੀਜ਼ਾਂ ਕੋਈ ਵਰਕ
ਹਰੀ ਚਟਨੀ ਲਾਲ ਚਟਨੀ ਵਾਲਾ ਸੁਣਿਆ ਤੁਸੀਂ?
ਨਹੀਂ, ਇਹ ਵਾਲਾ ਮੈਂ ਸੁਣਿਆ ਨਹੀਂ ਹੈ, ਬਟ ਤੁਸੀਂ ਦੱਸੋ ਕੀ ਹੈ ਇਹਦੇ ਵਿੱਚ ਹਰੀ ਚਟਨੀ ਲਾਲ ਚਟਨੀ?
ਨਹੀਂ, ਪਹਿਲਾਂ ਇੱਕ ਹਾਲ ਹੀ ਦੇ ਵਿੱਚ ਇੱਕ ਬਾਬਾ ਜੀ ਆਏ ਸੀ, ਬੜਾ ਕਹਿੰਦੇ ਉਹਨੇ ਕੀਤਾ ਕਿ ਕਿਹੜੀ ਚਟਨੀ ਖਾਣਾ, ਕਹਿੰਦਾ ਮੈਨੂੰ ਜਲੇਬੀਆਂ ਦਿਖਦੀਆਂ ਨੇ ਤੇਰੇ ਘਰੇ, ਕਦੋਂ ਖਾਧੀਆਂ ਸੀ, ਮੈਨੂੰ ਬ੍ਰੈਂਡੀ ਦੀ ਬੋਤਲ ਦਿਖਦੀ ਹੈ।
ਓਕੇ ਓਕੇ।
ਇਹ ਚੀਜ਼ਾਂ ਦਾ ਬੜਾ ਪ੍ਰਮੋਟ ਕੀਤਾ ਗਿਆ ਲੋਕਾਂ ਨੂੰ, ਮਤਲਬ ਮੈਨੂੰ ਲੱਗਦਾ ਕਿੰਨੇ ਦੀ ਹੀ ਠੱਗੀ ਲੱਗੀ ਉਸ ਸਮੇਂ।
ਦੇਖੋ ਇਹਦੇ ਵਿੱਚ ਵੀ ਅਗੇਨ ਪਬਲਿਕ ਤੇ ਲੋਕਾਂ ਦੇ ਜਿਹੜੇ ਸੋਸ਼ਲ ਮੀਡੀਆ ਥਰੂ ਦੇਖਦੇ ਆ ਕਿਸੇ ਨੂੰ ਵੀ, ਚਾਹੇ ਉਹ ਮੈਨੂੰ ਦੇਖ ਰਿਹਾ ਜਾਂ ਕਿਸੇ ਵੀ ਬਾਬੇ ਨੂੰ ਦੇਖ ਰਿਹਾ, ਉਹਨਾਂ ਨੂੰ ਖੁਦ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ।
ਮੈਮ, ਤੁਹਾਨੂੰ ਲੱਗਦਾ ਕਿਸੇ ਘਰ ਦੇ ਵਿੱਚ ਜੇ ਕੋਈ, ਮੈਂ ਇਹ ਗੱਲ ਨਾ ਬਹੁਤ ਓਪਨਲੀ ਕਹਿਣਾ, ਦਰਸ਼ਕੋ ਤੁਸੀਂ ਵੀਡੀਓ ਵੇਖ ਰਹੇ ਹੋ, 80% ਲੋਕ ਇਹ ਗੱਲ ਕਹਿਣਗੇ ਕਿ ਸਾਡੇ ਘਰ ਦੇ ਵਿੱਚ ਕੁਝ ਕੀਤਾ ਕਰਾਇਆ ਨੈਗੇਟਿਵ ਐਨਰਜੀ ਆ, ਜਿਸ ਨਾਲ ਸਾਡੇ ਘਰ ਦੇ ਵਿੱਚ ਕਲੇਸ਼ ਰਹਿੰਦਾ, ਸਾਡੇ ਘਰ ਦੇ ਵਿੱਚ ਕਲੇਸ਼ ਬਹੁਤ ਜ਼ਿਆਦਾ ਰਹਿੰਦਾ, ਸਾਡੇ ਘਰ ਦੇ ਵਿੱਚ ਐਂ ਲੱਗਦਾ ਕਿ ਝਾਂਜਰਾਂ ਖੜਕਦੇ ਨੇ, ਝਾੜੂ ਬੋਲਦੇ ਨੇ, ਛੱਤ ਤੇ ਕੋਈ ਘੁੰਮਦਾ ਦਿਖਦਾ, ਇੱਦਾਂ ਦੀਆਂ ਗੱਲਾਂ ਜਿਹੜੀਆਂ ਇਹਨਾਂ ਨੂੰ ਨਿਕਲਦੀਆਂ ਨੇ।
ਤੁਸੀਂ ਦੱਸੋ ਕਿ ਘਰ ਦੇ ਵਿੱਚ ਨੈਗੇਟਿਵ ਐਨਰਜੀ ਕਿਵੇਂ ਭੇਜੀ ਜਾ ਸਕਦੀ ਹੈ, ਜੇ ਇਦਾਂ ਦੀ ਹੁੰਦੀ ਆ ਤਾਂ?
ਦੇਖੋ, ਪਹਿਲੀ ਗੱਲ ਮੈਂ ਇਹ ਨਕਾਰੂੰਗੀ ਨਹੀਂ ਕਿ ਨਹੀਂ ਹੁੰਦੀ, ਨੈਗੇਟਿਵਿਟੀ ਹੁੰਦੀ ਹੈ, ਪਰ ਨੈਗੇਟਿਵਿਟੀ ਬਹੁਤ ਤਰੀਕੇ ਦੀ ਹੁੰਦੀ ਹੈ। ਹੁਣ ਮੈਂ ਇੱਥੇ ਬੈਠੀ ਹਾਂ, ਮੈਂ ਅੰਦਰ ਹੀ ਅੰਦਰ ਸੋਚੀ ਜਾ ਰਹੀ ਹਾਂ, ਸੋਚੀ ਜਾ ਰਹੀ ਹਾਂ, ਨੈਗੇਟਿਵ ਥਾਟਸ ਕ੍ਰੀਏਟ ਕਰ ਰਹੀ ਹਾਂ, ਕਿਸੇ ਬਾਰੇ ਮਾੜਾ ਸੋਚੀ ਜਾ ਰਹੀ ਹਾਂ, ਉਹ ਮੇਰੇ ਅੰਦਰ ਦੀ ਨੈਗੇਟਿਵਿਟੀ ਹੈ। ਇੱਕ ਨੈਗੇਟਿਵਿਟੀ ਹੈ ਕਿ ਮੈਂ ਆਪਣੇ ਲਈ ਕ੍ਰੀਏਟ ਕਰ ਰਹੀ ਹਾਂ ਕਿ ਮੇਰਾ ਤਾਂ ਭਾਗ ਹੀ ਨਹੀਂ, ਮੇਰੀ ਕਿਸਮਤ ਹੀ ਐਸੀ ਹੈ, ਮੇਰਾ ਐਸਾ ਹੈ, ਮੇਰਾ ਅੱਜ ਤੱਕ ਕੁਝ ਹੋਇਆ ਹੀ ਨਹੀਂ ਹੈ, ਬਚਪਨ ਤੋਂ ਮੈਂ ਪਰੇਸ਼ਾਨ ਹੈ, ਬਚਪਨ ਤੋਂ ਮੈਂ ਦੁਖੀ ਹੈ। ਇਹ ਹੈ ਮੈਂ ਆਪਣੇ ਲਈ ਖੱਡਾ ਖੋਦ ਰਹੀ ਹਾਂ, ਠੀਕ ਹੈ ਨਾ? ਇੱਕ ਹੁੰਦੀ ਹੈ ਨਜ਼ਰ, ਆਪਣਾ ਦੇਖਿਆ ਨਹੀਂ ਜਾਂਦਾ।
ਨਜ਼ਰ ਤਾਂ ਤੁਸੀਂ, ਮੈਂ ਤੁਹਾਨੂੰ ਦੱਸ ਦਿੰਦਾ, ਨਜ਼ਰ ਦੀ ਤਾਂ ਗੱਲ ਇਦਾਂ ਆ ਜਾਂਦੀ ਆ, ਮੈਂ ਨਾ ਬਹੁਤ ਚੀਜ਼ਾਂ ਵੇਖੀਆਂ ਨੇ ਕਿ ਉਹ ਧਰਤੀ ਦੇ ਉੱਤੇ ਭੂਤ ਬਣਾ ਲਿਆ, ਫਿਰ ਜੁੱਤੀ ਨੂੰ ਘੁਮਾ ਲਿਆ, ਫਿਰ ਉਹ ਟੇਢੀ ਹੋ ਗਈ, ਪੁੱਠੀ ਹੋ ਗਈ, ਫਿਰ ਭੂਤ ਘੁੱਟ ਲਿਆ, ਫਿਰ ਉਹਨੂੰ ਕੁੱਟ-ਕੁੱਟ ਕੇ ਕਮਲਾ ਕਰਤਾ, ਫਿਰ ਜੁੱਤੀ ਜੇ ਸਿੱਧੀ ਹੋ ਗਈ ਤਾਂ ਹੁਣ ਨਜ਼ਰ ਠੀਕ ਹੈ, ਨਹੀਂ ਤਾਂ ਛਵਾ ਛਵਾ ਮਿਰਚਾਂ ਉੱਥੇ ਕਿਲੋ ਕਿਲੋ ਫਰ ਭਰ ਕੇ ਮੁੱਠੀਆਂ ਉੱਥੇ ਮੁਸਕ ਸੁੰਘੀ ਜਾਣਾ ਉਹਦਾ ਕਿ ਸਮੈਲ ਆ ਰਹੀ ਹੈ ਜੀ, ਇਹ ਚੜਚੜਾ ਕਰਦੀ ਹੈ ਜੀ ਬਹੁਤ ਜ਼ਿਆਦਾ। ਮੈਂ ਪੁੱਛਦਾ, ਨਜ਼ਰ ਹੁੰਦੀ ਹੈ ਜਾਂ ਨਹੀਂ? ਹਾਂ ਦੇ ਨਾਂ ਦੇ ਵਿੱਚ ਜਵਾਬ ਦਿਓ।
ਹਾਂ, ਨਜ਼ਰ ਹੁੰਦੀ ਹੈ।
ਨਜ਼ਰ ਹੁੰਦੀ ਹੈ।
ਨਜ਼ਰ ਹੁੰਦੀ ਹੈ ਔਰ ਬਹੁਤ ਗੰਦੀ ਹੁੰਦੀ ਹੈ।
ਬਹੁਤ ਗੰਦੀ ਹੁੰਦੀ ਹੈ।
ਕਹਿੰਦੇ ਨਜ਼ਰ ਪੱਥਰ ਨੂੰ ਵੀ ਚੀਰ ਦਿੰਦੀ ਹੈ।
ਇਹ ਇਹੋ ਜਿਹੀ ਗੰਦੀ ਨਜ਼ਰ ਕਿਹੜੇ ਲੋਕਾਂ ਦੀ ਹੁੰਦੀ ਹੈ? ਮੈਨੂੰ ਤਾਂ ਸਭ ਤੋਂ ਪਹਿਲਾਂ ਤਾਂ ਇਹੀ ਤਾਂ ਪਤਾ ਲੱਗੇ।
ਦੇਖੋ, ਅੱਜ ਕੱਲ੍ਹ ਦੇ ਟਾਈਮ ਵਿੱਚ ਨਾ ਆਪਣੇ ਕੋਲ ਕੀ ਹੈ, ਇਨਸਾਨ ਇਹ ਨਹੀਂ ਦੇਖਦਾ। ਅੱਜ ਕੱਲ੍ਹ ਦੇ ਟਾਈਮ 'ਚ ਇਨਸਾਨ ਇਹ ਦੇਖਦਾ, ਅੱਛਾ ਉਹਦੇ ਕੋਲ ਇਹ ਹੈ, ਅੱਛਾ ਉਹਦੀ ਲਾਈਫ 'ਚ ਇਹ ਚੱਲ ਰਿਹਾ, ਅੱਛਾ ਉਹ ਇੰਨਾ ਖੁਸ਼ ਹੈ, ਅੱਛਾ ਉਹ ਵੀਡੀਓਜ਼ ਬਣਾ ਕੇ ਪਾ ਰਿਹਾ, ਅੱਛਾ ਉਹ ਘੁੰਮਣ ਵੀ ਗਿਆ, ਅੱਛਾ ਉਹਦੇ ਹਸਬੈਂਡ ਨੇ ਉਹਨੂੰ ਵੈਲੈਂਟਾਈਨ ਦੇ ਰੋਜ਼ ਦੇਤਾ, ਵਾਹ, ਸਾਡੇ ਨੇ ਤਾਂ ਦਿੱਤਾ ਨਹੀਂ, ਸਾਡੇ ਵਾਲੇ ਸਾਨੂੰ ਗੋਭੀ ਦਾ ਫੁੱਲ ਲਿਆ ਤਾ।
ਜਾਣੀ ਇਹ ਗੱਲ ਵੀ ਹੋ ਜਾਂਦੀ ਹੈ ਕਿ ਮੈਨੂੰ ਮੇਰੀਆਂ ਦੋ ਗੱਡੀਆਂ ਸੁੱਖ ਨਹੀਂ ਦਿੰਦੀਆਂ, ਮੈਨੂੰ ਮੇਰੇ ਭਾਈ ਦੀਆਂ ਚਾਰ ਗੱਡੀਆਂ ਦੁੱਖ ਕਰਦੀਆਂ ਨੇ।
ਬਿਲਕੁਲ, ਉਹਦਾ ਬੁਰਾ ਹੋ ਜੇ, ਇਨਸਾਨ ਇਹ ਨਹੀਂ ਕਹੂਗਾ ਮੇਰੀ ਇੱਕ ਅੱਖ ਠੀਕ ਹੋ ਜੇ, ਮੇਰੀ ਦੂਜੀ ਵੀ ਅੱਖ ਫੋੜ ਦੇ, ਉਹਦਾ ਬੁਰਾ ਹੋਣਾ ਚਾਹੀਦਾ। ਅੱਜ ਕੱਲ੍ਹ ਦਾ ਟਾਈਮ ਇਹ ਹੈ, ਆਪਣੇ ਆਪਣੇ ਨੂੰ ਦੇਖ ਕੇ ਖੁਸ਼ ਨਹੀਂ ਹੁੰਦੇ, ਆਪਣੇ ਆਸ-ਪਾਸ ਦੇ ਦੇਖ ਕੇ ਆਪਣੇ ਆਪ ਨੂੰ ਖੁਸ਼ ਨਹੀਂ ਹੁੰਦੇ।
ਕਿੱਦਾਂ ਦਾ ਦੌਰ ਚੱਲਦਾ? ਤੁਹਾਡੇ ਕੋਲ ਆ ਕੇ ਕਹਿੰਦੇ ਨੇ ਕਿ ਯਾਰ ਉਹ ਫਲਾਣੇ ਦੇ ਘਰੇ ਚੱਕ ਦੇ ਕੰਮ?
ਦੇਖੋ, ਕਹਿੰਦੇ ਜ਼ਰੂਰ ਹੈ, ਕਰਦੇ ਵੀ ਜ਼ਰੂਰ ਹੈ, ਲੇਕਿਨ ਮੇਰੀ ਜੋ ਸਲਾਹ ਹੈ ਕਿ ਖੁਦ ਨੂੰ ਪ੍ਰੋਟੈਕਟ ਕਰਕੇ ਚੱਲੋ, ਖੁਦ ਦਾ ਔਰਾ ਸਹੀ ਰੱਖੋ ਔਰ ਇੰਨਾ ਸਟਰੋਂਗ ਹੋ ਜਾਓ, ਇੰਨਾ ਸਟਰੋਂਗ ਹੋ ਜਾਓ ਕਿ ਸਾਹਮਣੇ ਵਾਲਾ ਕੋਈ ਐਰਾ ਗਹਿਰਾ ਨੱਥੂ ਲਹਿਰਾ ਤੁਹਾਡਾ ਕੁਝ ਵਿਗਾੜ ਨਾ ਸਕੇ। ਤੁਹਾਡਾ ਖੁਦ ਦਾ ਜੇ ਔਰਾ ਇੰਨਾ ਪੋਜ਼ਿਟਿਵ ਹੋਏਗਾ ਨਾ, ਤੁਹਾਡੇ ਉੱਤੇ ਕੋਈ ਐਨਰਜੀ ਹਿੱਟ ਹੀ ਨਹੀਂ ਕਰੇਗੀ, ਤੁਹਾਡਾ ਕੋਈ ਬੁਰਾ ਚਾਹ ਕੇ ਵੀ ਨਹੀਂ ਕਰ ਸਕਦਾ।
ਕੀ ਲੱਗਦਾ ਕਿ ਜਦੋਂ ਹੁਣ ਜੇ ਇਦਾਂ ਦਾ ਸਮਾਜ ਬਣਦਾ ਜਾ ਰਿਹਾ ਮੈਮ, ਕੀ ਲੱਗਦਾ ਕਿ ਕਿੱਥੇ ਗਲਤੀ ਹੋ ਰਹੀ ਆ?
ਦੇਖੋ, ਅੱਜ ਕੱਲ੍ਹ ਕਹਿੰਦੇ ਨੇ, ਤੁਸੀਂ ਕਹਿਣਾ,
ਤੁਸੀਂ ਕਹਿੰਦੇ ਨਹੀਂ ਹੈਗੇ ਉਹਨਾਂ ਨੂੰ ਕਿ ਯਾਰ ਤੁਸੀਂ ਇਹ ਕੀ ਕਰਵਾ ਰਹੇ ਹੋ, ਇਹ ਚੀਜ਼ਾਂ ਚੰਗੀਆਂ ਨਹੀਂ ਹੈਗੀਆਂ, ਤੁਹਾਨੂੰ ਨਹੀਂ ਕਰਨੀਆਂ ਚਾਹੀਦੀਆਂ?
ਦੇਖੋ, ਮੈਂ ਤਾਂ ਕਹਿ ਤਾ ਔਰ ਮੈਂ ਕਹਿੰਦੀ ਵੀ ਹਾਂ, ਕਿਉਂਕਿ ਪਹਿਲੀ ਗੱਲ ਮੈਂ ਹਰ ਇੱਕ ਬੁਰੀ ਚੀਜ਼ ਨੂੰ ਕੱਟਣ ਦਾ ਕੰਮ ਕਰਦੀ ਹਾਂ। ਆਪਣੀ ਨੈਗੇਟਿਵਿਟੀ ਹੋ ਗਈ ਜਾਂ ਕੋਈ ਵੀ ਇੱਕ ਨੈਗੇਟਿਵ ਔਰਾ ਹੋ ਗਿਆ, ਉਹਨੂੰ ਮੈਂ ਕਹੂੰਗੀ ਕ੍ਰੀਏਟ ਕਰੋ, ਮੈਡੀਟੇਸ਼ਨ ਕਰਕੇ ਉਹਨੂੰ ਸਹੀ ਕਰੋ।
ਹੂੰ ਹੂੰ
ਕਿਸੇ ਦਾ ਬੁਰਾ ਕਰਨ ਨਾਲੋਂ ਚੰਗਾ ਜਿਹੜੀ ਐਨਰਜੀ ਤੁਸੀਂ ਬੁਰੇ ਉੱਤੇ ਪਾਣੀ ਹੈ, ਉਹ ਐਨਰਜੀ ਆਪਣੇ ਆਪ ਨੂੰ ਸੁਧਾਰਨ 'ਚ ਲਗਾਓ ਤਾਂ ਜ਼ਿਆਦਾ ਬੈਟਰ ਹੈ। ਮੇਰੇ ਕੋਲ ਲੋਕੀ ਆ ਕੇ ਕਹਿੰਦੇ ਹੈ, ਨੋ ਡਾਊਟ ਮੈਂ ਉਹਨਾਂ ਨੂੰ ਆਪਣੀ ਸਲਾਹ ਦੇਤੀ, ਬਟ ਉਹਨਾਂ ਨੇ ਕਿਸੇ ਹੋਰ ਕੋਲ ਜਾ ਕੇ ਕਰ ਲੈਣਾ ਕੰਮ ਤਾਂ ਉਹੀ।
ਹੂੰ ਉਹਨੇ ਕਿਸੇ ਹੋਰ ਤੋਂ ਕੋਲ ਕਰਵਾ ਲੈਣਾ।
ਬਿਲਕੁਲ।
ਹਟਦੇ ਨਹੀਂ ਪਰ
ਹਟਣਾ ਨਹੀਂ ਹੈ ਆਪਾਂ,
ਚਾਹੇ ਉਹ ਕਿਸੇ ਦਾ ਬੁਰਾ ਹੋਵੇ, ਚੰਗਾ ਹੋਵੇ, ਚਾਹੇ ਆਪਦਾ ਜਮੀ ਬੁਰਾ ਹੋ ਜਾਵੇ।
ਬਿਲਕੁਲ ਬਿਲਕੁਲ। ਉਹ ਕਹਿੰਦੇ ਕੋਈ ਨਾ, ਮੈਂ ਅਗਰ ਕਹਿੰਦੀ ਵੀ ਨਾ ਰੱਬ ਦੇਖਦਾ ਆਪਣੇ ਕਰਮਾ ਅਕਾਊਂਟ, ਮੈਂ ਬੋਲ ਚੁੱਕੀ ਹਾਂ ਐਸਾ, ਕੋਈ ਗੱਲ ਨਹੀਂ ਯਾਰ, ਦੇਖਿਆ ਜਾਏਗਾ। ਮੈਂ ਇਸ ਟਾਈਮ ਪਰੇਸ਼ਾਨ, ਤੂੰ ਪਰੇਸ਼ਾਨ, ਤੂੰ ਆਪਣਾ ਹੱਲ ਕਰਨਾ, ਤੂੰ ਸਾਹਮਣੇ ਵਾਲੇ ਦਾ ਨੁਕਸਾਨ ਕਰਨਾ, ਲੇਕਿਨ ਹਾਂ ਔਰ ਨੂੰ ਨਹੀਂ ਦੇਖਿਆ ਜਾਣਾ। ਮੈਂ ਖੁਸ਼ ਨਹੀਂ ਤਾਂ ਮੇਰੀ ਬਰਬਾਦੀ ਦਾ ਕਾਰਨ ਉਹ ਹੋਇਆ, ਉਹ ਵੀ ਖੁਸ਼ ਨਹੀਂ ਹੋਣਾ ਚਾਹੀਦਾ। ਅੱਜ ਕੱਲ੍ਹ ਇਹ ਥਿੰਕਿੰਗ ਹੈ ਲੋਕਾਂ ਦੀ।
ਨਾ ਜਾਣਕਾਰੀ ਹੁਣ ਜਦੋਂ ਇਦਾਂ ਦੀ ਮਿਲਦੀ ਹੈ, ਬੜਾ ਦੁੱਖ ਲੱਗਦਾ ਹੈ ਕਿ ਕਿਸੇ ਸਮਾਜ ਦੀ ਸਿਰਜਣਾ ਕਰ ਰਹੇ ਹਾਂ ਆਪਾਂ, ਆਉਣ ਵਾਲੇ ਸਮੇਂ ਨੂੰ ਕਿੱਧਰ ਨੂੰ ਲੈ ਕੇ ਜਾਵਾਂਗੇ। ਮੈਮ, ਇੱਕ ਨਾ ਸੋਸ਼ਲ ਮੀਡੀਆ ਦੇ ਉੱਤੇ ਨਾ ਹੁਣ ਇੱਕ ਟ੍ਰੈਂਡ ਜਿਹਾ ਚੱਲ ਪਿਆ। ਪਹਿਲਾਂ ਕੀ ਹੁੰਦਾ ਸੀ ਕਿ ਲੋਕੀ ਆਪਣੀ ਮਨਪਸੰਦ ਫੋਟੋ ਪਾਉਂਦੇ ਸੀ, ਵੀਡੀਓਜ਼ ਪਾਉਂਦੇ ਸੀ, ਚਲੋ ਅਗਲਾ ਆਪਣੇ ਹਿਸਾਬ ਨਾਲ ਜ਼ਿੰਦਗੀ ਨੂੰ ਜਿਉਂਦਾ ਸੀ, ਉਹਨੂੰ ਲੱਗਦਾ ਸੀ ਕਿ ਮੈਂ ਲੋਕ ਦੇਖਣ ਕਿ ਮੈਂ ਕੀ ਕਰ ਰਿਹਾ ਜਾਂ ਲੋਕ ਮੇਰੀ ਫੋਟੋ ਲਾਈਕ ਕਰ ਰਹੇ ਨੇ ਤਾਂ ਮੈਨੂੰ ਚੰਗਾ ਲੱਗ ਰਿਹਾ।
ਹੂੰ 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 ਬਿਲਕੁਲ।
ਪਰ ਅੱਜ ਕੱਲ੍ਹ ਕੀ ਹੋ ਰਿਹਾ ਹੈ ਕਿ ਮੈਂ ਬੜੀ ਸੋਸ਼ਲ ਮੀਡੀਆ 'ਤੇ ਵੇਖਦਾ ਚੀਜ਼ਾਂ, ਬਾਬੇ ਮਿਲ ਜਾਂਦੇ ਨੇ ਸਕਰੋਲ ਕਰਦੇ ਕਰਦੇ ਤੇ ਉਹ ਸਿਰ ਸੁਰ ਜਿਹਾ ਘੁਮਾਉਣ ਲੱਗ ਜਾਂਦੇ ਨੇ। ਕਈ ਵਾਰ ਬਹੁਤ ਵੀਡੀਓ ਦੇਖੀਆਂ ਨੇ ਮੈਂ ਐਸੀਆਂ ਸੋਸ਼ਲ ਮੀਡੀਆ ਤੇ ਕਿ ਸਿਰ ਘੁਮਾਉਣਾ ਇਹ ਕਿੱਥੇ ਤੱਕ ਜਾਇਜ਼ ਹੈ, ਜਾਂ ਇਹ ਐਦਾਂ ਕੁਝ ਹੁੰਦਾ, ਜੇ ਜਾਇਜ਼ ਨਜਾਇਜ਼ ਤਾਂ ਬਾਅਦ ਦੀ ਗੱਲ ਹੈ, ਕਿ ਪਹਿਲੀ ਤਾਂ ਇਹੀ ਗੱਲ ਦੱਸ ਦਿਓ ਕਿ ਇੱਦਾਂ ਦੀ ਕੋਈ ਚੀਜ਼ ਹੁੰਦੀ ਹੈ ਕਿ ਸਿਰ ਘੁਮਾਉਣ ਦੇ ਨਾਲ ਕੀ ਹੁੰਦਾ ਆ, ਮਤਲਬ ਇਹ ਕੀ ਚੀਜ਼ ਹੈ?
ਦੇਖੋ, ਪਹਿਲੀ ਗੱਲ ਤਾਂ ਮੈਂ ਅਗਰ ਇਹ ਕਹਿੰਦੀ ਹਾਂ ਕਿ ਕੋਈ ਸਿਰ ਘੁਮਾ ਕੇ ਕਹਿ ਰਿਹਾ ਕਿ ਮੇਰੇ 'ਚ ਆ ਗਿਆ ਕੋਈ, ਆਪਣੀ ਇੱਕ ਹਿਊਮਨ ਬਾਡੀ ਹੈ, ਆਪਣੀ ਬਾਡੀ ਦੇ ਵਿੱਚ ਇੱਕ ਸੋਲ ਰਹਿ ਸਕਦੀ ਹੈ, ਦੂਸਰੀ ਸੋਲ ਨਹੀਂ ਪ੍ਰਵੇਸ਼ ਕਰ ਸਕਦੀ, ਨਹੀਂ ਪ੍ਰਵੇਸ਼ ਕਰ ਸਕਦੀ, ਠੀਕ ਹੈ।
ਨਹੀਂ ਰਹਿ ਸਕਦੀ।
ਬਟ ਹਾਂ, ਇੱਕ ਚੀਜ਼ ਮੈਂ ਮੰਨਦੀ ਹਾਂ ਐਕਸੈਪਟੇਬਲ ਹੈਗੀ ਹੈ ਕਿ ਅਗਰ ਆਪਾਂ ਮੰਦਿਰ ਗਏ, ਗੁਰਦੁਆਰੇ ਗਏ ਜਾਂ ਕਿਸੇ ਬਹੁਤ ਪੋਜ਼ੀਟਿਵ ਜਿਹਦਾ ਔਰਾ ਹੈਗਾ ਉਸ ਇਨਸਾਨ ਨਾਲ ਮਿਲ ਰਹੇ ਹੈ, ਤਾਂ ਆਪਾਂ ਨੂੰ ਵੀ ਆਪਾਂ ਕਹਿੰਦੇ ਹਾਂ ਕਿ ਆਪਣੇ ਗੂਸ ਬੰਪਸ ਆ ਗਏ, ਹੈ ਨਾ, ਆਪਾਂ ਨੂੰ ਇੱਕ ਪੋਜ਼ੀਟਿਵ ਵਾਈਬਸ ਫੀਲ ਹੁੰਦੀ, ਆਪਾਂ ਲੋ ਸੀ ਇੱਕਦਮ ਐਨਰਜੈਟਿਕ ਹੋ ਜਾਂਦੇ ਹਾਂ, ਆਪਾਂ ਨੂੰ ਅੱਛਾ ਫੀਲ ਹੁੰਦਾ, ਉਹ ਤਾਂ ਇੱਕ ਅਲੱਗ ਚੀਜ਼ ਹੋ ਗਈ।
ਹੂੰ ਹੂੰ ਹੂੰ
ਪਰ ਹੁਣ ਉੱਥੇ ਬੈਠ ਕੇ ਆਪਾਂ ਕਿਸੇ ਨੂੰ ਮਿਲ ਕੇ ਕਹਿ ਰਹੇ ਕਿ ਹਾਂ ਆਪਣੇ 'ਚ ਕੋਈ ਆ ਗਿਆ, ਬਾਲ ਹਿਲਾ ਰਹੇ ਆ, ਗਰਦਨ ਹਿਲਾ ਰਹੇ, ਉਹ ਚੀਜ਼ ਨਹੀਂ ਮੈਂ ਮੰਨਦੀ, ਮੈਂ ਨਹੀਂ ਮੰਨ ਸਕਦੀ।
ਉਹ ਚੀਜ਼ ਤੁਸੀਂ ਮੰਨਦੇ ਨਹੀਂ? ਉਹ ਉਹਨਾਂ ਦੀ ਆਪਣੀ ਮਸਤੀ ਹੋ ਸਕਦੀ ਹੈ, ਜਿਵੇਂ ਆਪਾਂ ਗਾਣਾ ਸੁਣਦੇ ਹਾਂ ਕੋਈ।
ਬਿਲਕੁਲ ਕਹਿ ਸਕਦੇ ਹੋ ਆਪਣੀ ਮਸਤੀ 'ਚ ਲੱਗੇ ਹੋਏ। ਹੁਣ ਮੈਂ ਕੁਛ ਐਸਾ ਕਰਾਂ, ਸਾਹਮਣੇ ਵਾਲੇ ਨੇ ਦੇਖਣੀ ਪਹਿਲੇ ਮੈਨੂੰ ਕਹਿੰਦੇ ਇਹਨਾਂ 'ਚ ਮਾਤਾ ਜੀ ਹੈਗੇ, ਇਹਨਾਂ ਦੇ ਪੈਰ ਫੜ ਲਓ, ਠੀਕ ਹੈ। ਉਹਨੂੰ ਦੇਖ ਕੇ ਮੇਰੇ ਦਿਮਾਗ 'ਚ ਵੀ ਆਏਗਾ ਕਿ ਹਾਂ ਠੀਕ ਹੈ, ਕੁਛ ਲੌਜੀਕਲੀ ਚੱਲ ਰਿਹਾ। ਉਹਨੂੰ ਇੱਕ ਨੂੰ ਦੇਖ ਕੇ, ਦੋ ਨੂੰ ਦੇਖ ਕੇ ਪੰਜ ਲੋਕ ਹੋਰ, ਕਿਉਂਕਿ ਉਹ ਕਹਿੰਦੇ ਨੇ ਇੱਕ ਦੇ ਪਿੱਛੇ ਇੱਕ ਭੇਡ ਬੱਕਰੀਆਂ ਵਾਲਾ, ਹਾਂ ਕਤਾਰ ਬਣ ਜਾਂਦੀ ਹੈ।
ਕਤਾਰ ਬਣ ਜਾਂਦੀ ਹੈ ਫਿਰ।
ਆਪਣਾ ਦਿਮਾਗ ਨਹੀਂ ਯੂਜ਼ ਹੋਏਗਾ, ਬਟ ਹਾਂ ਇੱਕ ਨੂੰ ਦੇਖ ਕੇ ਇੱਕ ਹੋ ਜਾਂਦੀ ਹੈ ਚੀਜ਼।
ਜਿਵੇਂ ਜਿਹੜੇ ਨਾ ਉਪਾਏ ਵਗੈਰਾ ਦੱਸਦੇ ਨੇ, ਜਿਵੇਂ ਕੁਝ ਜੇ ਆਪਾਂ ਕਹੀਏ ਤਾਂ ਕੁਝ ਲੋਕ ਜਿਨ੍ਹਾਂ ਕੋਲ ਜਾਂਦੇ ਨੇ ਉਹ ਲਾ ਲਓ ਜਾਂ ਸੋਸ਼ਲ ਮੀਡੀਆ 'ਤੇ ਲਾ ਲਓ। ਹੁਣ ਮੈਂ ਹੀ ਤੁਹਾਨੂੰ ਪੁੱਛ ਲੈਂਦਾ, ਤੁਸੀਂ ਕੋਈ ਉਪਾਏ ਦੱਸਦੇ ਹੋ?
ਬਿਲਕੁਲ ਦੱਸਦੀ ਹਾਂ।
ਕਿੱਦਾਂ ਦਾ ਉਪਾਏ ਹੁੰਦਾ ਆ?
ਦੇਖੋ, ਬ੍ਰਹਮਾਂਡ ਪੂਰਾ ਹੈ, ਯੂਨੀਵਰਸ ਹੈ। ਸਭ ਤੋਂ ਪਹਿਲਾਂ ਮੈਂ ਦੱਸਦੀ ਹਾਂ, ਤੁਸੀਂ ਮੈਡੀਟੇਸ਼ਨ ਕਰੋ। ਜੇ ਤੁਸੀਂ ਮੈਡੀਟੇਸ਼ਨ ਕਰ ਲਿਆ, ਆਪਣੇ 7 ਚੱਕਰ ਓਪਨ ਕਰ ਲਏ, ਤੁਹਾਡੀ ਸਾਰੀ ਦੀ ਸਾਰੀ ਪ੍ਰੋਬਲਮਸ ਠੀਕ ਹੋ ਜਾਂਦੀ ਹੈ। ਅਗਰ ਤੁਸੀਂ 7 ਚੱਕਰਾਂ ਬਾਰੇ ਕਦੇ ਸਟੱਡੀ ਕਰੋ, ਮੈਡੀਟੇਸ਼ਨ ਦੀ ਤਰਫ ਜਾਓ, ਮੈਂ ਕਹਿੰਦੀ ਹਾਂ ਵੱਡੀ ਤੋਂ ਵੱਡੀ ਬਿਮਾਰੀ ਠੀਕ ਹੋ ਜਾਂਦੀ, ਕੈਂਸਰ ਤੱਕ ਦੀ ਬਿਮਾਰੀਆਂ ਠੀਕ ਹੋ ਜਾਂਦੀ ਹੈ, ਬ੍ਰੇਨ ਟਿਊਮਰ ਤੱਕ ਠੀਕ ਹੋ ਜਾਂਦਾ ਹੈ।
ਹੂੰ
ਡਾਕਟਰਸ ਜਿਹਨੂੰ ਜਵਾਬ ਦੇ ਚੁੱਕੇ, ਉਹ ਕਲਾਇੰਟ ਵੀ ਪੰਜਵੇਂ ਦਿਨ ਮੇਰੇ ਕੋਲ ਚੇਅਰ 'ਤੇ ਬੈਠਾ ਸੀ।
ਹੂੰ
ਬੇਸ਼ੱਕ ਉਹਨੂੰ ਗੱਡੀ 'ਚ ਲੈ ਕੇ ਆਏ, ਚੱਲਿਆ ਨਹੀਂ ਜਾ ਰਿਹਾ ਸੀ ਕਿਉਂਕਿ ਐਨਰਜੀ ਲੈਵਲ ਨਹੀਂ ਸੀ, ਲੇਕਿਨ ਇੱਕ ਦਿਨ ਡਾਕਟਰ ਉਹਨੂੰ ਜਵਾਬ ਦੇ ਰਿਹਾ ਕਿ ਇਹ ਪਰਸਨ ਦੇ ਬਚਣ ਦੇ ਕੋਈ ਚਾਂਸ ਨਹੀਂ ਹੈ। ਔਰ ਦੂਸਰੇ ਉਸੀ ਸ਼ਾਮ ਨੂੰ ਮੇਰੇ ਕੋਲ ਕਲਾਇੰਟ, ਉਹਨਾਂ ਦਾ ਬੇਟੀ ਦਾ ਫੋਨ ਆਉਂਦਾ ਹੈ।
ਹੂੰ
ਮੈਂ ਸਿਰਫ ਇੱਕ ਉਪਾਅ ਦਿੱਤਾ, ਹਨੂੰਮਾਨ ਚਾਲੀਸਾ ਪੜ੍ਹੋ 108 ਵਾਰ। ਔਰ ਇਹ ਮੈਂ ਇੱਦਾਂ ਹੀ ਨਹੀਂ ਬੋਲ ਰਹੀ, ਮੈਂ ਅੱਜ ਤੱਕ ਕੁਛ ਵੀ ਬੋਲੀ ਹੈ, ਮੇਰੇ ਕੋਲ ਹਰ ਚੀਜ਼ ਦਾ ਪ੍ਰੂਫ ਹੁੰਦਾ।
ਨਹੀਂ, 108 ਵਾਰ ਹੀ ਕਿਉਂ?
108 ਵਾਰ ਇਹ ਕਹਿ ਲਓ ਆਪਣੀ, ਦੇਖੋ ਆਪਣੀ ਬਾਡੀ ਦੇ 7 ਚੱਕਰ ਹੈ, ਠੀਕ ਹੈ, ਜਿਵੇਂ ਆਹ ਲਾਈਟ ਲੱਗੀ ਉੱਪਰ ਉਹਦਾ ਕਨੈਕਸ਼ਨ ਉੱਥੇ ਹੈ, ਹੈ ਨਾ।
9 ਵਾਰ ਕਿਉਂ ਨਹੀਂ, 10 ਵਾਰ ਕਿਉਂ ਨਹੀਂ? ਹੂੰ ਹੂੰ
ਆਪਣੀ ਬਾਡੀ ਦੇ 108 ਗੁੱਛੇ ਨੇ ਨਾੜੀਆਂ ਦੇ, ਨਸਾਂ ਦੇ।
ਹੂੰ
ਉਸ ਤੋਂ ਬਾਅਦ ਜਿਹੜੇ ਗੁੱਛਿਆਂ ਦਾ ਮੇਨ ਪੁਆਇੰਟ ਉਹਨੂੰ 7 ਪੁਆਇੰਟ ਦਿੱਤਾ ਗਿਆ, ਹੁਣ ਇਹ ਪਲੱਗ ਜਿਹੜਾ ਲੱਗਿਆ, ਆਹ ਵਾਲਾ ਪਲੱਗ ਹੈ, ਇਹਦੇ ਪਿੱਛੇ ਕਿੰਨੇ ਗੁੱਛੇ ਨੇ ਤਾਰਾਂ ਦੇ, ਆਪਾਂ ਉਹ ਨਹੀਂ ਦੇਖ ਸਕਦੇ।
ਹਾਂ ਹੂੰ
ਆਪਾਂ ਮੇਨ ਪੁਆਇੰਟ ਦੇਖ ਰਹੇ ਕਿ ਆਹ ਔਨ ਕਰਾਂਗੇ ਤਾਂ ਚੱਲ ਪਏਗਾ, ਆਹ ਔਨ ਕਰਾਂਗੇ ਤਾਂ ਫੈਨ ਚੱਲ ਪਏਗਾ, ਠੀਕ ਹੈ ਨਾ? ਉੱਦਾਂ ਹੀ ਆਪਣੀ ਬਾਡੀ ਦੇ 7 ਚੱਕਰ ਹੈ, ਹਰ ਇੱਕ ਪ੍ਰੋਬਲਮ ਦਾ ਇੱਕ ਚੱਕਰ ਹੈ।
ਹੂੰ
ਆਪਾਂ ਮੈਡੀਟੇਸ਼ਨ ਤੋਂ ਬਹੁਤ ਸਾਰੀ ਚੀਜ਼ਾਂ ਹੀਲ ਕਰਦੇ ਹਾਂ, ਬਹੁਤ ਸਾਰੀ ਚੀਜ਼ਾਂ ਠੀਕ ਕਰਦੇ ਹਾਂ।
ਠੀਕ ਕਰਦੇ ਹੋ ਤੁਸੀਂ। ਤੁਸੀਂ ਤਸਵੀਰ ਵੇਖ ਵੀ ਰਹੇ ਹੋ ਇਹਨਾਂ ਦੀ, ਸਕਰੀਨ ਤੇ ਚੱਲ ਰਹੀ ਹੈ। ਇਹਨਾਂ ਨੇ ਮੈਡੀਟੇਸ਼ਨ ਕਰਕੇ ਆਪਣੇ ਆਪ ਦੇ ਵਿੱਚ ਕਿੰਨਾ ਬਦਲਾਵ ਲੈ ਕੇ ਆਂਦਾ, ਉਹ ਆਪਣੇ ਆਪ ਦੇ ਵਿੱਚ ਇੱਕ ਐਗਜ਼ਾਮਪਲ ਹੈ ਮੈਮ ਕਿ ਤੁਸੀਂ
ਬਿਲਕੁਲ। ਅਗਰ ਮੈਂ ਆਪਣੀ ਹੀ ਗੱਲ ਕਰਾਂ, ਮੇਰੇ ਮੈਡੀਟੇਸ਼ਨ ਤੋਂ ਬਾਅਦ ਇੰਨੇ ਸਾਰੇ ਮਾਈਂਡ ਬਲੋਇੰਗ ਚੇਂਜਸ ਆਏ ਨੇ, ਜੋ ਮਤਲਬ ਮੈਂ ਖੁਦ ਵੀ ਦੇਖ ਕੇ ਹੈਰਾਨ ਹੈ, ਮੇਰੀ ਫੈਮਿਲੀ ਵਿੱਚ ਦੇਖ ਕੇ ਹੈਰਾਨ ਹੈ। ਔਰ ਅਗਰ ਇਹ ਵੀਡੀਓ <laughs> ਜਿਹੜਾ ਆਪਾਂ ਇੰਟਰਵਿਊ ਲੈ ਰਹੇ ਤਾਂ ਮੇਰੇ ਸਕੂਲ ਟਾਈਮਿੰਗ ਦੇ ਟੀਚਰਸ, ਮੇਰੇ ਫਰੈਂਡ ਸਰਕਲ ਦੇਖ ਰਹੇ ਹੋਣਗੇ, ਉਹ ਐਕਸੈਪਟ ਕਰਨਗੇ। ਔਰ ਮੇਰੇ ਕੋਲ ਤਾਂ ਹਰ ਚੀਜ਼ ਦਾ, ਮੈਂ ਕਹਿ ਰਹੀ ਹਾਂ, ਮੇਰੇ ਕੋਲ ਪ੍ਰੂਫ ਹੈ ਹਰ ਚੀਜ਼ ਦਾ।
ਤੁਸੀਂ ਟੈਰੋ ਕਾਰਡ ਨਾਲ Astrology ਕਰਦੇ ਹੋ, ਇਹ ਕੀ ਸਿਸਟਮ ਹੁੰਦਾ ਇਹ?
ਬਿਲਕੁਲ। ਦੇਖੋ, ਟੈਰੋ ਕਾਰਡਸ ਆਪਣੇ 78 ਕਾਰਡਸ ਹੁੰਦੇ ਨੇ, ਜਿਸ ਤਰ੍ਹਾਂ ਇਹ ਆਪਾਂ ਦੇਖ ਸਕਦੇ ਹਾਂ।
ਹੂੰ
ਹਰ ਇੱਕ ਕਾਰਡ ਦੀ ਇੱਕ ਅਲੱਗ ਪੇਂਟਿੰਗ ਹੁੰਦੀ ਹੈ। ਹੁਣ ਅਗਰ ਇਸ ਪੇਂਟਿੰਗ ਵਿੱਚ ਸਵੋਰਡ ਦਿਖ ਰਿਹਾ, ਘੋੜੇ ਤੇ ਇੱਕ ਪਰਸਨ ਜਾ ਰਿਹਾ ਹੈ, ਬਿਲਕੁਲ ਅੰਧਾਧੁੰਦ ਜਾ ਰਿਹਾ, ਤਾਂ ਹਰ ਇੱਕ ਐਨਰਜੀ ਉੱਤੇ, ਮੈਂ ਤੁਹਾਨੂੰ ਕਿਹਾ ਐਨਰਜੀਸ ਉੱਤੇ ਵੀ ਮੈਂ ਕੰਮ ਕਰਦੀ ਹਾਂ, ਤਾਂ ਹਰ ਇੱਕ ਕਾਰਡ ਦਾ ਇੱਕ ਅਲੱਗ ਮੀਨਿੰਗ ਹੈ।
ਹੂੰ
ਕੁੰਡਲੀ ਆਪਾਂ ਚੈੱਕ ਕਰ ਲਈ, ਸਭ ਕੁਝ ਚੈੱਕ ਕਰ ਲਿਆ, ਬਹੁਤ ਸਹੀ ਹੈ, ਬਹੁਤ ਸਟੀਕ ਦੱਸਦੀ ਹੈ। ਲੇਕਿਨ ਟੈਰੋਟ ਜੋ ਦੱਸ ਸਕਦਾ ਹੈ, ਮੈਂ ਜੋ ਦੱਸਦੀ ਹਾਂ ਨਾ, ਅਗਰ ਮੈਂ ਆਪਣੀ ਗੱਲ ਕਰਾਂ, ਕੁੰਡਲੀ ਹੋ ਗਿਆ, ਟੈਰੋਟ ਹੋ ਗਿਆ, ਓਰੇਕਲ ਰੀਡਿੰਗ, ਨੰਬਰੋਲੋਜੀ, ਇਹ ਸਭ ਦੇ ਮਿਕਸਚਰ ਨੂੰ ਇਕੱਠਾ ਕਰਕੇ ਸਾਹਮਣੇ ਵਾਲੇ ਨੂੰ ਦੱਸਦੀ ਹਾਂ।
ਯਾਨੀ ਸਾਹਮਣੇ ਵਾਲੇ ਦੇ ਸੁਭਾਅ ਦਾ ਪਤਾ ਲੱਗ ਜਾਂਦਾ।
ਬਿਲਕੁਲ।
ਮੇਰੇ ਸੁਭਾਅ ਦਾ ਦੱਸੋ,
ਬਿਲਕੁਲ ਦੱਸਦੀ ਹਾਂ ਥੋੜਾ।
ਮੈਨੂੰ ਕੀ ਦੱਸਣਾ ਪਊਗਾ? ਮੈਂ ਦੇਖੋ ਦੱਸਣਾ ਕੁਝ ਨਹੀਂ।
ਦੇਖੋ, ਹੁਣ ਇਹਦਾ ਟੈਰੋਟ ਦਾ ਇੱਕ ਨਾ ਬਹੁਤ ਰੇਅਰ ਮੇਰੇ ਕੋਲ ਕੁਐਸਚਨ ਆਉਂਦਾ ਕਿ ਮੈਡਮ, ਸਾਡੇ ਕੋਲ ਨਾ ਸਾਡੀ ਡੇਟ ਆਫ ਬਰਥ ਨਹੀਂ ਹੈ, ਜਾਂ ਫਿਰ ਡੇਟ ਆਫ ਬਰਥ ਹੈਗੀ ਹੈ ਤੇ ਟਾਈਮਿੰਗ ਨਹੀਂ ਹੈਗਾ, ਔਰ ਜਨਮ ਕਿੱਥੇ ਹੋਇਆ ਸੀ ਇਹ ਤਾਂ ਪਤਾ ਹੀ ਨਹੀਂ ਹੈ ਸਾਨੂੰ। ਇਹ ਲੋਕਾਂ ਦੀ ਬਹੁਤ ਜ਼ਿਆਦਾ ਅੱਜਕੱਲ੍ਹ ਪ੍ਰੋਬਲਮ ਆਉਂਦੀ ਹੈ। ਤਾਂ ਉਹਦੇ ਵਿੱਚ ਟੈਰੋਟ 'ਚ ਕੀ ਚਾਹੀਦਾ ਕਿ ਆਪਾਂ ਦੱਸ ਸਕਦੇ ਤਾਂ ਹਾਂ ਦੱਸ ਸਕਦੇ ਹਾਂ। ਉਹਦੇ 'ਚ ਤੁਹਾਡਾ ਸਿਰਫ ਨਾਮ ਚਾਹੀਦਾ। ਹੁਣ ਤੁਸੀਂ ਕਹੋਗੇ ਵੀ ਤੁਹਾਡਾ ਨਾਮ ਕੀ ਹੈ?
ਹਰਵਿੰਦਰ।
ਹਰਵਿੰਦਰ ਜੀ। ਤੇ ਹਰਵਿੰਦਰ ਨਾਮ ਦੇ ਤਾਂ 100 ਲੋਕ ਨੇ, ਕਿੱਦਾਂ ਪਤਾ ਚੱਲ ਜਾਏਗਾ?
ਹੂੰ
ਹਰਵਿੰਦਰ ਦੀ ਪਿਕਚਰ ਚਾਹੀਦੀ ਹੈ ਮੈਨੂੰ, ਯਾਨੀ ਫੋਟੋ ਚਾਹੀਦੀ ਹੈ। ਜਾਂ ਤਾਂ ਤੁਸੀਂ ਸਾਹਮਣੇ ਬੈਠੇ ਹੋਵੋਗੇ, ਜਾਂ ਤੁਸੀਂ ਅਗਰ ਕਿਸੇ ਦਾ ਪੁੱਛਣਾ ਵਾ ਤਾਂ ਤੁਸੀਂ ਉਹਦੀ ਫੋਟੋ ਲੈ ਕੇ ਆਉਂਗੇ, ਮੈਨੂੰ ਦਿਖਾਓਗੇ। ਹੁਣ ਫੋਟੋ ਜਿਹੜਾ ਤੁਹਾਡੇ ਫੋਟੋ ਹੈ ਨਾ, ਤਸਵੀਰ ਹੈ, ਸ਼ਕਲ ਹੈ, ਉਹ ਤਾਂ ਇੱਕ ਹੀ ਹਰਵਿੰਦਰ ਹੈ।
ਹੂੰ ਹੂੰ
ਉਹ ਦੇਖ ਕੇ ਜੋ ਇਹ ਦੱਸਿਆ ਜਾਏਗਾ, ਇਹ ਆਉਂਦਾ ਕਿ ਤੁਸੀਂ ਐਸੇ ਪਰਸਨ ਹੋ, ਯਾਨੀ ਨੰਬਰ 8 ਯਾਨੀ ਸ਼ਨੀ ਦਾ, ਤੁਸੀਂ ਬਹੁਤ ਜ਼ਿਆਦਾ ਮਿਹਨਤੀ ਪਰਸਨ ਹੋ, ਤੁਸੀਂ ਕਦੇ ਵੀ ਆਪਣੀ ਮਿਹਨਤ, ਆਪਣਾ ਕੰਮ, ਆਪਣੀ ਸਰਵਿਸ, ਆਪਣੀ ਡਿਊਟੀ ਕਰਨ ਤੋਂ ਪਿੱਛੇ ਨਹੀਂ ਹਟਦੇ। ਹੁਣ ਦੇਖੋ, ਇਸ ਕਾਰਡ ਵਿੱਚ ਜੋ ਜੋ ਨੰਬਰ 8 ਨੇ ਦੱਸਤਾ, ਇਹ ਵਾਂਟਸ ਹੈ, ਆਪਣੇ ਕੰਮ ਨੂੰ ਲੈ ਕੇ ਬਹੁਤ ਜ਼ਿਆਦਾ ਪੈਸ਼ਨੇਟ ਹੋ, ਨੰਬਰ 8 ਪੈਸ਼ਨ ਨੂੰ ਦਿਖਾਉਂਦਾ ਹੈ, ਫਾਇਰੀ ਐਨਰਜੀ ਆਪਣੇ ਵਰਕ ਨੂੰ ਲੈ ਕੇ ਬਹੁਤ ਹੋ, ਆਪਣੇ ਜਨਮ ਸਥਾਨ ਤੋਂ ਕਿਤੇ, ਮਤਲਬ ਇਹ ਟਰੈਵਲਿੰਗ ਨੂੰ ਦਿਖਾਉਂਦਾ, ਤੁਸੀਂ ਟਰੈਵਲਿੰਗ ਬਹੁਤ ਜ਼ਿਆਦਾ ਕਰਦੇ ਹੋਵੋਗੇ। ਤਾਂ ਇਸ ਤਰੀਕੇ ਨਾਲ ਅਗਰ ਤੁਸੀਂ ਕੰਮ ਦੇ ਬਾਰੇ ਜਾਣਨਾ ਚਾਹੋਗੇ ਤਾਂ ਇੱਕ ਕੰਮ ਤੇ ਆਇਆ ਤਾਂ ਇੱਦਾਂ ਦੱਸੇਗਾ।
ਹੂੰ
ਹੁਣ ਤੁਸੀਂ ਅਗਰ ਰਿਲੇਸ਼ਨਸ਼ਿਪ ਬਾਰੇ ਜਾਣਨਾ ਚਾਹੋਗੇ ਤਾਂ ਤੁਹਾਡਾ ਰਿਲੇਸ਼ਨਸ਼ਿਪ ਵੀ ਅਗੇਨ ਨੰਬਰ 8 ਨਾਲ ਰਿਪਰੈਜ਼ੈਂਟ ਕਰਦੇ ਆ, ਤਾਂ ਬਹੁਤ ਸਾਰੇ ਚੈਲੰਜਸ ਰਹਿੰਦੇ ਆ। ਤੁਹਾਨੂੰ ਈਜ਼ੀਲੀ ਕੋਈ ਆਪਣਾ ਲਵ ਸੋਲ ਪਾਰਟਨਰ ਨਹੀਂ ਮਿਲ ਸਕਦਾ, ਮਿਲੇਗਾ ਲੇਕਿਨ ਹਾਂ ਅਗਸਤ ਤੱਕ ਤੁਹਾਡੀ ਲਾਈਫ 'ਚ ਕੋਈ ਹੋਰ ਆ ਸਕਦਾ ਪਰਸਨ।
ਅਗਸਤ ਤੱਕ?
ਹਾਂ, ਅਗਸਤ 2025 ਤੱਕ।
ਉਹ ਮੇਰੇ ਦਰਸ਼ਕ ਦੇਖ ਵੀ ਤੁਸੀਂ ਹੁੰਦੇ ਨੇ ਵੀਡੀਓ, ਉਹਨਾਂ ਨੇ ਕਿਹੜਾ ਲੈ ਵੀ ਮੁੰਡੇ ਦਾ ਵਿਆਹ ਨੂੰ ਆ ਗਿਆ ਥਾਂ।
ਬਿਲਕੁਲ ਵਧੀਆ ਗੱਲ ਹੈ, ਪਰ ਹਾਂ, ਅਜੇ ਵੇਟਿੰਗ ਹੈ, ਬਹੁਤ ਸਾਰੀ ਚੀਜ਼ਾਂ ਦੀ ਵੇਟ ਕਰ ਰਹੇ ਹੋ ਤੁਸੀਂ ਆਪਣੀ ਲਾਈਫ 'ਚ, ਓਪਰਚੁਨਿਟੀਜ਼ ਤੁਹਾਡੀ ਲਾਈਫ 'ਚ ਆ ਰਹੀ ਹੈ ਔਰ ਮਾਰਚ ਤੋਂ ਬਾਅਦ ਤੁਹਾਡੇ ਸਟਾਰਸ ਚੇਂਜ ਹੋ ਜਾਣਗੇ। ਨੰਬਰ 3 ਹੈ, ਤੁਸੀਂ ਹਮੇਸ਼ਾ 2-3 ਪ੍ਰੋਬਲਮਸ 'ਚ ਘਿਰੇ ਰਹਿੰਦੇ ਹੋ, ਹਮੇਸ਼ਾ ਤੁਹਾਨੂੰ ਹਰ ਕੰਮ ਲਈ ਇੱਕ ਵੇਟਿੰਗ ਦਾ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ, but end of the time ਤੁਹਾਡੇ ਸਾਰੇ ਕੰਮ ਹੱਲ ਹੋ ਜਾਂਦੇ। ਇਹ ਚੀਜ਼ਾਂ ਤੁਹਾਨੂੰ ਮੈਂ ਸਿਰਫ ਔਰ ਸਿਰਫ
ਮੈਮ, ਹੁਣ ਤੁਸੀਂ ਇੱਕ ਗੱਲ ਕਹੀ, ਹੁਣ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਪੁੱਛਣਾ ਚਾਹੂੰਗਾ। ਤੁਸੀਂ ਮੈਨੂੰ ਕਿਹਾ ਕਿ ਵੇਟਿੰਗ ਕਰਨੀ ਪਊਗੀ, ਲੋਕ ਨਹੀਂ ਕਰਦੇ ਵੇਟ, ਉਹ ਫਿਰ ਤੁਹਾਨੂੰ ਕਹਿੰਦੇ ਨਹੀਂ ਕਿ ਯਾਰ ਲੈ ਉਹ ਮਾਰਚ ਤੱਕ ਵੇਟ ਕਰਨੀ ਪੈਣੀ ਆ। ਹੁਣ ਚਲੋ ਮੈਂ ਹੀ ਕਹਿਣਾ, ਚਲੋ ਹਾਲੇ ਤਾਂ ਵਿਆਹ ਦਾ ਕੋਈ ਇੱਦਾਂ ਕੋਈ ਸੀਨ ਨਹੀਂ ਹੈਗਾ, ਚਲੋ ਇਹ ਗੱਲ ਮੈਂ ਇੰਨੀ ਪਰਸਨਲੀ ਕਰਨਾ ਨਹੀਂ ਚਾਹੁੰਦਾ, ਪਰ ਫਿਰ ਵੀ ਜੇ ਗੱਲ ਆ ਜਾਂਦੀ ਹੈ, ਹੁਣ ਮੰਨ ਲਓ ਕੋਈ ਹੋਰ ਪਰਸਨ ਹੁੰਦਾ ਮੇਰੀ ਜਗ੍ਹਾ 'ਤੇ, ਉਹ ਕਹੇ ਕਿ ਯਾਰ ਮੈਂ ਅਗਸਤ ਤੱਕ ਵੇਟ ਨਹੀਂ ਕਰ ਸਕਦਾ, ਮੈਮ ਤੁਸੀਂ ਛੇਤੀ ਦੱਸੋ ਮੈਂ ਕੀ ਕਰਾਂ, ਫਿਰ ਉਹਦਾ ਕੀ ਹੱਲ ਕੱਢਦੇ ਹੁੰਦੇ ਹੋ?
ਹੂੰ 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 ਜੀ। ਦੇਖੋ, ਹੁਣ ਕਾਰਡਸ ਦੀ ਅਗਰ ਮੈਂ ਗੱਲ ਕਰਾਂ, ਕਾਰਡਸ ਵਿੱਚ ਹੀ 78 ਕਾਰਡਸ ਹੈ, ਠੀਕ ਹੈ।
ਹੂੰ ਹੂੰ
ਇਹਦੇ ਵਿੱਚ ਇੱਕ ਤਾਂ ਇਹ ਕਾਰਡ ਹੁੰਦੇ ਆ 22, ਯਾਨੀ ਮੇਜਰ ਨੂੰ ਦਿਖਾਉਂਦੇ ਨੇ, ਮੇਜਰ ਕਾਰਡ, ਯਾਨੀ ਕਿ ਇਹਦੇ ਨਾਲ ਨੀਚੇ ਵੀ ਲਿਖਿਆ ਹੋਇਆ ਔਰ ਉੱਪਰ ਵੀ ਨੰਬਰ ਹੁੰਦੇ ਆ।
ਬਿਲਕੁਲ।
ਮੇਜਰ ਕਾਰਡਸ ਦੇ ਥਰੂ ਇਹ ਡੈਸਟਨੀ, ਅਗਰ ਤਾਂ ਇਹਨਾਂ ਦੇ ਥਰੂ ਜੋ ਕੁਝ ਤੁਹਾਨੂੰ ਦੱਸਤਾ ਉਹ ਚੀਜ਼ ਹੋਣੀ ਹੀ ਹੋਣੀ ਹੈ। ਹੁਣ ਇਹਨਾਂ ਵਿੱਚ ਆਉਂਦੇ ਮਾਈਨਰ ਕਾਰਡਸ। ਮਾਈਨਰ ਕਾਰਡਸ ਦੇ ਥਰੂ ਅਗਰ ਤੁਹਾਡੀ ਕੋਈ ਵੀ ਕਹਿ ਲਓ ਕਿ ਭਵਿੱਖਬਾਣੀ ਕੀਤੀ ਜਾ ਰਹੀ ਹੈ, ਤੁਹਾਨੂੰ ਕੁਝ ਦੱਸਿਆ ਜਾ ਰਿਹਾ, ਗਾਈਡ ਕੀਤਾ ਜਾ ਰਿਹਾ, ਉਹਨੂੰ ਆਪਾਂ ਚੇਂਜ ਕਰ ਸਕਦੇ ਹਾਂ ਥਰੂ ਰੈਮਡੀਜ਼, ਕੁਝ ਉਪਾਇਆਂ ਦੇ ਥਰੂ। ਔਰ ਉਪਾਏ ਵੀ ਬਹੁਤ ਸਿੰਪਲ ਹੁੰਦੇ ਆ, ਐਸਾ ਨਹੀਂ ਹੈ ਕਿ ਕੁਝ ਤੁਸੀਂ ਪਾਣੀ 'ਚ ਵਹਾਉਣਾ ਹੈ, ਕਿਤੇ ਦੱਬ ਕੇ ਆਉਣਾ ਹੈ, ਕਿਤੇ ਕੁਝ ਕਰਨਾ ਹੈ, ਐਸੇ ਡਰਾਵਨੇ ਜਾਂ ਖਤਰਨਾਕ ਨਹੀਂ ਮੈਂ ਕੁਝ ਬੋਲ, ਨਹੀਂ ਨਹੀਂ ਨਹੀਂ, ਐਸਾ ਕੁਝ ਨਹੀਂ ਕਰਨਾ, ਨਾ ਮੈਂ ਤੁਹਾਨੂੰ ਗਾਈਡ ਕਰੂੰਗੀ, ਐਸਾ ਕੁਝ ਨਹੀਂ।
ਮੈਂ ਚੌਰਸਤੇ 'ਚ ਜਾ ਕੇ ਝਾੜੂ ਰੱਖਿਆ ਮੈਂ। ਹਾਂ।
ਤੁਹਾਡੀ ਲਾਈਫ 'ਚ ਕੋਈ ਵੀ ਪ੍ਰੋਬਲਮ ਹੋਵੇ, ਅਗਰ ਮੈਂ ਤੁਹਾਨੂੰ ਇੱਕ ਹਿੰਟ ਹੀ ਲੈ ਲਓ, ਅਗਰ ਨੈਗੇਟਿਵਿਟੀ ਦੀ ਆਪਾਂ ਗੱਲ ਕਰੀਏ, ਅੱਜ ਦੇ ਟਾਈਮ 'ਚ ਹਰ ਦੂਸਰੇ ਬੰਦੇ ਦੇ ਘਰੇ ਨੈਗੇਟਿਵਿਟੀ ਹੈ, ਇੱਕ ਇੰਨਾ ਨੈਗੇਟਿਵ ਮਾਹੌਲ ਹੈ, ਦਿਲ ਨਹੀਂ ਲੱਗਦਾ, ਚਿੜਚਿੜਾਪਨ ਹੈ, ਫਾਈਨੈਂਸ਼ੀਅਲੀ ਇਸ਼ੂਜ਼ ਹੈ। ਤੁਸੀਂ ਆਪਣੇ ਘਰੇ 43 ਦਿਨ, 43 ਡੇਜ਼ ਲਗਾਤਾਰ ਇੱਕ ਜੋਤ ਜਲਾਣੀ ਸ਼ੁਰੂ ਕਰ ਦਿਓ, ਇੱਕ ਦੀਵਾ ਲਾਣਾ ਸ਼ੁਰੂ ਕਰ ਦਿਓ।
ਹੂੰ
ਜੋਤ ਨਹੀਂ ਜਲਦੀ, ਤੁਸੀਂ ਸਰੋਂ ਦੇ ਤੇਲ ਦਾ ਦੀਪਕ ਜਲਾ ਦਿਓ, ਨਹੀਂ ਤਾਂ ਦੇਸੀ ਘੀ ਦਾ ਦੀਪਕ ਜਲਾ ਦਿਓ। ਅਗਰ ਤੁਹਾਡੇ ਘਰੇ ਨੈਗੇਟਿਵਿਟੀ ਹੈ, ਤੁਸੀਂ ਉਹ 'ਚ ਸਿਰਫ 2 ਫੁੱਲ ਵਾਲੇ ਲੌਂਗ ਪਾ ਕੇ ਜੋਤ ਜਲਾਣੀ ਹੈ, ਬਸ।
ਦੋ ਫੁੱਲ ਵਾਲੇ ਲੌਂਗ ਜਲਾ ਕੇ ਪਾ ਕੇ ਜੋਤ ਲਾਉਣੀ,
ਬਿਲਕੁਲ ਬਿਲਕੁਲ, ਤੁਸੀਂ 9 ਦਿਨ ਹੀ ਕਰ ਲਓਗੇ, ਤੁਹਾਨੂੰ 9 ਦਿਨ ਤੋਂ ਬਾਅਦ ਅਸਰ ਦਿਖੇਗਾ, ਇੰਨਾ ਮੇਰਾ ਦਾਅਵਾ।
ਇੰਨਾ ਦਾਅਵਾ ਇਹ ਕਿਸੇ ਦੇ ਵੀ ਘਰੇ ਹੋਵੇ ਭਾਵੇਂ।
ਬਿਲਕੁਲ। ਅਗਰ ਫਾਈਨੈਂਸ ਕਿਸੇ ਦੇ ਵੀ ਘਰੇ, ਕਿਉਂਕਿ ਜੋਤ ਹੈ, ਬ੍ਰਹਮਾਂਡ ਆਪਣੀ ਪੂਰੀ ਇੱਕ ਜੋਤ ਹੈ, ਇੱਕ ਸ਼ਕਤੀ ਹੈ। ਆਪਾਂ ਸ਼ਕਤੀ ਨੂੰ ਦੇਖਿਆ ਨਹੀਂ ਨਾ, ਉਹਦਾ ਰੂਪ ਰੰਗ ਕੁਛ ਨਹੀਂ, ਇੱਕ ਸ਼ਕਤੀ, ਇੱਕ ਜੋਤ ਹੈ, ਇੱਕ ਲਾਈਟ ਹੈ।
ਹੂੰ
ਆਪਾਂ ਉਹੀ ਲਾਈਟ ਜਲਾਉਣ ਲਈ ਅਗਲੇ ਨੂੰ ਕਹਿ ਰਹੇ ਹਾਂ ਕਿ ਆਪਣੇ ਘਰੇ ਵੀ ਉਹ ਲਾਈਟ ਜਲਾ, ਲੇਕਿਨ ਆਸਥਾ ਵਿਸ਼ਵਾਸ ਅਟੂਟ ਹੋਣਾ ਚਾਹੀਦਾ। ਕਿਹਦੇ ਤੇ? ਮੇਰੇ ਤੇ ਨਹੀਂ, ਆਪਣੇ ਆਪ ਤੇ, ਆਪਣੇ ਰੱਬ ਤੇ, ਆਪਣੇ ਆਪ।
ਰੱਬ ਦੇ ਉੱਤੇ ਯਕੀਨ ਹੋਣਾ ਚਾਹੀਦਾ ਤੇ ਆਪਣੇ ਆਪ ਤੇ ਯਕੀਨ ਹੋਣਾ ਚਾਹੀਦਾ। ਮੈਂ ਬਿਲਕੁਲ ਹੁਣ ਜਿਵੇਂ ਐਂਜਾਇਟੀ ਰਹਿੰਦੀ ਹੈ ਕਿਸੇ ਨੂੰ, ਇਹ ਲੱਗਣ ਲੱਗ ਜਾਂਦਾ ਕਿ ਲੈ ਵੀ ਮਰ ਗਏ ਹੋਏ, ਲੁੱਟ ਗਏ ਹੋਏ, ਇਹ ਚੀਜ਼ਾਂ ਜਦੋਂ ਹੋਣ ਲੱਗ ਜਾਂਦੀਆਂ ਨੇ ਤੇ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਹੂੰ ਹੂੰ
ਆਖਰੀ ਸਵਾਲ ਆ ਮੇਰਾ ਇਹ।
ਮੈਡੀਟੇਸ਼ਨ, ਮੈਡੀਟੇਸ਼ਨ ਕਰੋ।
ਮੈਡੀਟੇਸ਼ਨ ਕਰਨੀ ਕਿਵੇਂ ਆ? ਲੋਕ ਕਹਿੰਦੇ ਨੇ ਕਿ ਕੁਝ ਬਿਗਨਰ ਨਹੀਂ ਕਰਦੇ, ਸਿੱਧਾ ਉੱਪਰ ਹੀ ਕਹਿੰਦੇ ਨੇ ਕਿ ਚੱਲ ਸਿੱਧਾ ਹੀ ਪਰਮਾਤਮਾ ਨਾਲ ਲੱਗ ਜਾਵੇ ਆਪਣਾ। ਹੁਣ ਜਿਵੇਂ ਤੁਸੀਂ ਕਹਿ ਗਏ 7 ਚੱਕਰਸ ਨੇ, ਹੁਣ ਜਿਹੜੀ ਗਿਣਤੀ ਆ ਉਹ ਤਾਂ ਇੱਕ ਤੋਂ ਹੀ ਸ਼ੁਰੂ ਹੋਣੀ ਆ, ਉਹ ਤਾਂ ਐ ਨਹੀਂ ਹੈਗਾ ਕਿ ਸਿੱਧਾ ਸੱਤਵਾਂ ਹੀ ਖੋਲ ਲੈਂਦੇ ਆ ਪਹਿਲਾਂ ਜਾ ਕੇ।
ਬਿਲਕੁਲ ਸਹੀ ਕਹਿ ਰਹੇ ਹੋ। ਦੇਖੋ, ਤੁਸੀਂ ਕੋਈ ਬੂਟਾ ਲੈ ਕੇ ਆਉਂਦੇ ਹੋ, ਉਹਨੂੰ ਅੱਜ ਤੁਸੀਂ ਲਗਾਇਆ, ਇਹ ਤਾਂ ਨਹੀਂ ਕਹਿੰਦੇ ਤੁਸੀਂ ਅੱਜ ਹੀ ਹੁਣੇ ਦੇ ਦੇ ਮੈਨੂੰ ਅਮਰੂਦ ਦੇ ਦੇ, ਸੇਬ ਦੇ ਦੇ, ਜਿਹੜਾ ਬੂਟਾ ਲਾਇਆ ਉਹ ਫਲ ਦੇ ਦੇ, ਇੱਦਾਂ ਨਹੀਂ ਹੁੰਦਾ। ਉਹਨੂੰ ਤੁਸੀਂ ਰੋਜ਼ ਦੇਖਦੇ ਹੋ, ਪਿਆਰ ਕਰਦੇ ਹੋ, ਧੁੱਪ ਦੀ ਖਿਆਲ ਰੱਖਦੇ ਹੋ, ਖਾਦ ਦਿੰਦੇ ਹੋ, ਪਾਣੀ ਪਾਉਂਦੇ ਹੋ, ਹੋ ਸਕਦਾ 2-3 ਸਾਲ ਬਾਅਦ ਤੁਹਾਨੂੰ ਫਲ ਦੇਵੇ। ਉੱਦਾਂ ਹੀ ਮੈਡੀਟੇਸ਼ਨ ਹੈ। ਮੈਂ ਇਹ ਨਹੀਂ ਕਹਿ ਰਹੀ ਤੁਸੀਂ ਅੱਜ ਕਰੋਗੇ ਤਾਂ 2 ਸਾਲਾਂ ਬਾਅਦ ਤੁਹਾਨੂੰ ਫਲ ਦੇਗਾ। ਤੁਸੀਂ ਵਿਸ਼ਵਾਸ ਨਾ ਕਰੋਗੇ, ਹੋ ਸਕਦਾ ਤੁਹਾਨੂੰ ਇੱਕ ਦਿਨ ਬਾਅਦ ਹੀ ਫਲ ਮਿਲੇ, ਲੇਕਿਨ ਕਰੋ ਤਾਂ ਸਹੀ। ਮੈਡੀਟੇਸ਼ਨ ਕੋਈ ਹਊਆ ਨਹੀਂ ਹੈ ਜਿਹਨੂੰ ਲੋਕੀ ਹਊਆ ਬਣਾ ਕੇ ਰੱਖਦੇ, ਸਾਡੇ ਕੋਲ ਤਾਂ ਟਾਈਮ ਹੀ ਨਹੀਂ ਹੈ। ਠੀਕ ਹੈ ਨਾ?
ਆਹੀ ਸਭ ਤੋਂ ਪਹਿਲਾਂ ਤੇ ਆਮ ਬਹਾਨਾ ਹੁੰਦਾ, ਮੈਂ ਬਹਾਨਾ ਹੀ ਕਹੂੰਗਾ।
ਬਿਲਕੁਲ। ਤੁਹਾਡੇ ਕੋਲ ਅਗਰ ਆਪਣੇ ਲਈ ਟਾਈਮ ਨਹੀਂ ਹੈ ਤਾਂ ਤੁਸੀਂ ਇੱਧਰ ਉੱਧਰ ਜਾ ਕੇ ਪੈਸਾ ਖਰਾਬ ਕਰ, ਉਹਦਾ ਟਾਈਮ ਹੈ ਤੁਹਾਡੇ ਕੋਲ, ਠੀਕ ਹੈ ਨਾ?
ਮੈਮ, ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਜੇ ਕਿਸੇ ਨੇ ਕੋਈ ਕਹਿ ਦਿੰਦਾ ਨਾ ਕਿ ਮੈਂ ਮੇਰੇ ਕੋਲੋਂ ਫਲਾਣੀ ਚੀਜ਼ ਲਿਆ, ਮੈਂ ਪੜ੍ਹ ਕੇ ਦੇ ਦਿੰਦਾ, ਮੇਰੇ ਕੋਲ ਫਲਾਣਾ ਪਾਣੀ ਲਿਆ, ਫਲਾਣਾ ਧਾਗਾ ਲਿਆ ਜਾਂ ਕੋਈ ਤਵੀਤ ਲਿਆ, ਇਹ ਚੀਜ਼ਾਂ ਪੜ੍ਹ ਕੇ ਦੇਣੀ ਵਾਲੀਆਂ ਚੀਜ਼ਾਂ ਨੇ, ਇਹ ਕਿਸ ਕਿਸ ਥੈਰੇਪੀ ਦੇ ਵਿੱਚ ਇਦਾਂ ਹੋ ਜਾਂਦਾ ਕਿ ਮੈਂ ਕੋਈ ਮੰਤਰਲੋਜੀ?
ਮੰਤਰਾਲੋਜੀ। ਬਿਲਕੁਲ। ਦੇਖੋ, ਇਹਦੇ ਵੀ ਮੈਂ ਹੁਣ ਤੁਹਾਨੂੰ ਕਹਾਂ ਕਿ ਕੋਈ ਚੀਜ਼ ਤੁਸੀਂ ਕਿਸ ਤੋਂ ਜਾ ਕੇ ਪੜਵਾ ਰਹੇ ਹੋ, ਤੁਸੀਂ ਖੁਦ ਪੜ੍ਹੋ, ਤੁਸੀਂ ਖੁਦ ਪੜ੍ਹ ਸਕਦੇ ਹੋ।
ਜੇ ਕਿਸੇ ਨੇ ਕੁਝ ਕੀਤਾ ਕਰਾਇਆ ਹੋਵੇ ਉਹਨੂੰ, ਉਹ ਅਗਲਾ ਕਹਿ ਦਿੰਦਾ ਕਿ ਚੱਲ ਤੈਨੂੰ ਖੀਰੇ ਦੇ ਦਿੰਦੇ ਆ ਜਾਂ ਮਿੱਠੇ 'ਚ ਪਾ ਕੇ ਦੇ ਦਿੰਦੇ ਆ ਕੁਝ, ਇਹ ਚੀਜ਼ਾਂ
ਇਹ ਸਿਰਫ ਚੀਜ਼ਾਂ ਤੇ ਇੰਨਾ ਵਿਸ਼ਵਾਸ ਵੀ ਨਾ ਕਰੋ, ਠੀਕ ਹੈ? ਅਗੇਨ ਉਹੀ ਗੱਲ ਆਉਂਦੀ ਹੈ ਅੰਧ।
ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ 'ਚ ਬੰਦਾ ਜਦੋਂ ਇਨਸਾਨ ਬਹੁਤ ਜ਼ਿਆਦਾ ਉਲਝ ਜਾਂਦਾ ਤਾਂ ਉਹ ਮਿਹਨਤ ਕਰਨੀ ਭੁੱਲ ਜਾਂਦਾ?
ਬਿਲਕੁਲ, ਉਹਦਾ ਧਿਆਨ ਇਸ ਤਰਫ ਹੁੰਦਾ, ਅੱਜ ਮੈਂ ਇਹਦੇ ਕੋਲ ਗਿਆ ਸੀ, ਮੇਰਾ ਹੱਲ ਨਹੀਂ ਹੋਇਆ, ਅੱਜ ਮੈਂ ਉਹਦੇ ਕੋਲ ਜਾ ਕੇ ਆਉਣਾ, ਅੱਜ ਮੈਂ ਉਹਦੇ ਕੋਲ ਜਾਣਾ। ਇੱਕ ਪੈਸਾ ਖਰਾਬ, ਇੱਕ ਟਾਈਮ ਖਰਾਬ, ਮਿਹਨਤ ਹੀ ਨਹੀਂ ਕਰ ਪਾਉਂਦਾ। ਇਹੀ ਧਿਆਨ ਉਹ ਆਪਣੇ ਆਪ ਤੇ, ਸੈਲਫ ਮੈਡੀਟੇਸ਼ਨ ਤੇ ਦੇਵੇ, ਆਪਣੇ ਕੰਮ ਤੇ ਦੇਵੇ, ਕਿਉਂ ਨਹੀਂ ਕੰਮ ਚੱਲੇਗਾ?
ਜੇ ਤੁਹਾਡੇ ਨਾਲ ਸੰਪਰਕ ਕਰਨ ਤਾਂ ਤੁਸੀਂ ਕੀ ਉਹਨਾਂ ਨੂੰ ਕਹਿਣਾ ਚਾਹੋਗੇ?
ਦੇਖੋ, ਮੈਂ ਇਹੀ ਕਹਿਣਾ ਚਾਹੂੰਗੀ, ਸਭ ਤੋਂ ਪਹਿਲਾਂ ਆਪਣੇ ਖੁਦ ਦੇ ਵਿੱਚ ਚੇਂਜਿਸ ਨਾ ਲੈ ਕੇ ਆਣੇ, ਉਹ ਤੁਹਾਡੇ ਹੱਥ ਵਿੱਚ ਹੈ। ਜੇ ਤੁਹਾਡੇ ਅੰਦਰ ਵਿਸ਼ਵਾਸ ਹੈ, ਕਹਿੰਦੇ ਇੱਕ ਗੋਲ ਤਾਂ ਆਪਣਾ ਡਿਸਾਈਡ ਕਰ ਲਓ ਕਿ ਤੁਹਾਨੂੰ ਇਹ ਚੀਜ਼ ਚਾਹੀਦੀ ਹੈ, ਉਸ ਤੋਂ ਬਾਅਦ ਤੁਹਾਡੇ ਆਸ-ਪਾਸ ਲੈਫਟ ਰਾਈਟ ਹੋਏਗਾ, ਨਹੀਂ ਹੋਏਗਾ, ਕਿਵੇਂ ਹੋਏਗਾ, ਇਹ ਕੁਛ ਨਹੀਂ ਪਤਾ, ਉਸ 'ਤੇ ਧਿਆਨ ਹੀ ਨਾ ਲੈ ਕੇ ਜਾਓ। ਅਗਰ ਤੁਹਾਡਾ ਫੋਕਸ ਕਲੀਅਰ ਹੈ, ਤੁਹਾਡਾ ਗੋਲ ਕਲੀਅਰ ਹੈ ਕਿ ਹਾਂ ਤੁਸੀਂ ਅੱਜ ਆਪਣਾ ਘਰ ਲੈਣਾ ਹੈ, ਤੁਸੀਂ ਅੱਜ ਉੱਥੇ ਵਿਆਹ ਕਰਾਉਣਾ ਹੈ, ਤੁਸੀਂ ਵਿਆਹ ਕਰਾਉਣਾ ਹੈ, ਤਾਂ ਉਹ 100% ਹੋਏਗਾ ਤੁਹਾਡਾ ਕੰਮ। ਜੇ ਤੁਹਾਡੇ ਅੰਦਰ ਹੀ
ਯਾਨੀ ਸਭ ਤੋਂ ਪਹਿਲਾਂ will power ਹੋਣੀ ਚਾਹੀਦੀ,
ਬਿਲਕੁਲ, ਜਿਹੜੀ ਚੀਜ਼ ਆਪਾਂ ਨੂੰ ਜਾਗਰੂਕ ਕਰਦੀ ਹੈ। ਅੱਗੇ
ਕੋਈ ਕਿਸੇ ਵਾਸਤੇ ਪ੍ਰਾਰਥਨਾ ਨਹੀਂ ਕਰਦਾ।
ਕੋਈ ਕਿਸੇ ਲਈ ਨਹੀਂ ਕਰਦਾ। ਕਹਿੰਦੇ ਨਾ ਮਾਂ ਵੀ ਬੱਚੇ ਨੂੰ ਤਾਂ ਦੁੱਧ ਦਿੰਦੀ ਆ ਅੱਜ ਦੇ ਟਾਈਮ ਜਦ ਬੱਚਾ ਰੋਂਦਾ, ਬੱਚਾ ਪਿਆ ਕੋਈ ਨਾ, ਜੇ ਮੈਂ ਹੋਰ ਕੰਮ ਕਰ ਲਾਂ, ਰਸੋਈ ਦੇ ਕੰਮ ਕਰ ਲਾਂ, ਇੱਧਰਲੇ ਕਰ ਲਾਂ, ਤਾਂ ਮਾਂ ਵੀ ਦੁੱਧ ਨਹੀਂ ਦਿੰਦੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਤੁਸੀਂ ਆਪਣਾ ਸਮਾਂ ਦਿੱਤਾ।
Thank you ਜੀ।
ਤੇ ਆਪਾਂ ਤੁਸੀਂ ਨੀਚੇ ਕਮੈਂਟ ਕਰੋਗੇ, ਨੀਚੇ ਸਵਾਲ ਪੁੱਛੋਗੇ, ਸਹੀ ਸ਼ਬਦਾਂ ਦਾ ਇਸਤੇਮਾਲ ਕਰਕੇ ਜੇ ਤੁਸੀਂ ਸਵਾਲ ਪੁੱਛੋਗੇ ਤਾਂ ਉਹਨਾਂ ਦੇ ਜਵਾਬ ਨੇ ਜਿਹੜੇ ਨੇ ਉਹ ਅਸੀਂ ਤੁਹਾਨੂੰ ਜ਼ਰੂਰ ਦੇਵਾਂਗੇ ਅਗਲੇ ਐਪੀਸੋਡ ਦੇ ਵਿੱਚ। ਸਹੀ ਸ਼ਬਦ ਚੁਣੋ, ਸਵਾਲ ਪੁੱਛੋ, ਸਵਾਲ ਪੁੱਛਣਾ ਤੁਹਾਡਾ ਜਿਹੜਾ ਕੰਮ ਹੈਗਾ ਆ, ਜਾਂ ਤੁਸੀਂ ਆਪਣੀ ਗੱਲਾਂ ਬਾਤਾਂ ਨੂੰ ਜਾਣਨਾ ਚਾਹੁੰਦੇ ਹੋ ਤਾਂ ਬਿਲਕੁਲ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਬੇਝਿਜਕ ਤੁਸੀਂ ਕਾਲ ਕਰ ਸਕਦੇ ਹੋ। ਤਦ ਤੱਕ ਲਈ ਮੈਨੂੰ ਜਾਨੀ ਹਰਮਿੰਦਰ ਖੰਨਾ ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਰੈਮਟ ਟੀਵੀ। ਧੰਨਵਾਦ।